ਬੇਬੇ, ਗਲਤੀ ਹੋ ਗਈ ਮੈਥੋਂ, ਆ ਜਾ ਘਰੇ ਚੱਲ ਵੜ ਤੂੰ।
ਫੇਰ ਭਾਈ ਤੂੰ ਮੈਥੋਂ ਕੰਮ
ਨਹੀਂ ਕਰਦੀ, ਹੁਣ ਨਹੀਂ ਕਰਦੀ ਬੇਬੇ, ਮੈਥੋਂ ਗਲਤੀ ਹੋ ਗਈ, ਆ ਹੱਥ ਜੋੜਦੀ ਤੇਰੇ ਮੂਹਰੇ।
ਨਾ ਹੁਣ ਮੁੰਡੇ ਨੇ ਫੋਨ ਲਾਇਆ ਹੋਊਗਾ।
ਆ ਕੰਨਾਂ ਨੂੰ ਹੱਥ ਲਾਉਣੀ ਬੇਬੇ, ਮੈਂ ਨਹੀਂ ਕਰਵਾਉਂਦੀ ਤੇਥੋਂ ਕੰਮ। ਆ ਜਾ ਚੱਲ ਗਈ।
ਰੋਟੀ ਦੀ ਬੁਰਕੀ ਤਾਂ ਖਾ ਲੈਣ ਦੇ।
ਨਹੀਂ, ਰੋਟੀ ਨਹੀਂ ਖਾਂਦੇ।
ਘਰੇ ਖਾ ਲੂਗੀ।
ਆ ਜਾ।
ਪਰ ਕਿਸੇ ਗੱਲ ਭਾਈ, ਹੁਣ ਇਹ ਮੇਰੀ ਗੱਲ ਸੁਣ, ਬੇਇੱਜ਼ਤੀ ਸਾਰਿਆਂ ਦੇ ਨਾਲ ਹੁੰਦੀ ਹੈ ਜੋ ਤੂੰ ਘਰੋਂ ਧੱਕੇ ਦੇ ਦੇ ਕੱਢਦੀ ਐ ਇਹਨੂੰ।
ਕਿਸੇ ਦੇ ਘਰੇ ਨਾ ਕਲੇਸ਼ ਪੈ ਨਾ ਜਾਵੇ ਕਿ ਹੈ ਨਹੀਂ ਕਰੀ ਹੁੰਦਾ, ਕਦੇ ਤੁਹਾਡੇ ਤੇ ਵੀ ਆਊਗਾ ਟਾਈਮ। ਹਾਂ।
ਮਸਤੀ ਹੋਈ ਥੋੜੀ ਜਿਹੀ।
ਸਾਡੇ ਤੇ ਕਾਹਦਾ ਆਊਗਾ, ਦੇਖ ਲੈ।
ਚੁੱਪ ਕਰਕੇ ਬਹਿ ਜਾ ਭੈਣੇ। ਆ ਜਾ, ਦੇਖ ਲੈ, ਜੇ ਹੁਣ ਏਦੂ ਮੁੜ ਕੇ ਦੱਸਿਆ ਨਾ ਕੋਈ ਗੱਲ ਵੀ ਮੈਂ ਕੰਮ ਕਰਵਾਉਂਦੀ, ਸਾਰਾ ਕੰਮ ਕਰਵਾਉਂਦੀ, ਤੈਨੂੰ ਜ਼ਬਾਨ ਅੰਦਰ ਬਾਹਰ ਡਾ ਦੂੰ ਤੈਨੂੰ ਹੁਣ ਮੈਂ।
ਨਹੀਂ, ਹੁਣ ਤਾਂ ਤੂੰ ਮੈਨੂੰ ਐਂ ਕਹਿ ਕੇ ਜਾਈ ਐ ਵੀ ਮੈਂ ਤੇਰੀ ਸੇਵਾ ਕਰੂੰਗੀ।
ਹਾਂ, ਕਰੂੰਗੀ, ਮੈਂ ਤਾਂ ਉਹਨਾਂ ਦੇ ਮੂੰਹ ਤੇ ਤਾਂ ਕਹਿ ਨਹੀਂ ਸੀ
ਫਿਰ ਹੁਣ ਮੈਨੂੰ ਕੀ ਕਹੇਂਗੀ, ਮੈਥੋਂ ਹੁੰਦਾ ਨਹੀਂ।
ਤੈਥੋਂ ਉਵੇਂ ਕੰਮ ਕਰਵਾਉਂਗੀ ਜਿਵੇਂ ਪਹਿਲਾਂ ਕਰਦੀ ਸੀ ਤੂੰ, ਉਵੇਂ ਕਰੀ ਸਾਰਾ ਕੁਝ।
ਪਹਿਲਾਂ ਨਾਲੋਂ ਵੀ ਮਰ ਗਈ ਹੁਣ ਮੈਂ ਤਾਂ ਲੱਤਾਂ ਬਾਹਾਂ ਵਾਲੀਆਂ ਥੱਕੀਆਂ ਪਈਆਂ।
ਆ ਜਾ ਬੈਠ ਇੱਥੇ, ਆ ਫੜ ਝਾੜੂ ਤੇ ਨਾਲ ਤਾਂ ਝਾੜੂ ਲਾ ਦੇ।
ਮੈਂ ਮਰ ਜਾ ਕੇ ਨਾ ਝਾੜੂ ਲਾ।
ਬਾਹਲਾ ਨਾ ਬੋਲ ਤੂੰ, ਝਾੜੂ ਫੜ ਲਾ, ਇਹ ਤਾਂ ਸਾਰਾ ਕੰਮ ਪਿਆਗਾ।
ਸਾਰਾ ਕੰਮ ਮੈਂ ਕਿੱਥੋਂ ਕਰੂੰਗੀ? ਹੁਣ ਤਾਂ ਮਨਜੀਤ ਦੀ ਮਾਂ ਨੂੰ ਨਾਲ ਮਨਜੀਤ ਕੇ ਨੂੰ ਕਹਿੰਦੀ ਸੀ ਕਿ ਮੈਂ ਕੁਛ ਨਹੀਂ ਕਰਾਉਂਦੀ, ਬੁੜੀ ਦੀ ਸੇਵਾ ਕਰੂੰਗੀ।
ਕਰਵਾਉਂਦੀ ਸਾਰਾ ਕੰਮ ਤਾਂ ਇੱਥੋਂ ਕਰਵਾਉਂਗੀ। ਮੈਂ ਤਾਂ ਉਹਨਾਂ ਦੇ ਮੂਹਰੇ ਸੱਚੀ ਹੁੰਦੀ ਸੀ ਵੀ ਉਹਦਾ ਮੁੰਡਾ ਨਾ ਆ ਕੇ ਗਾਲਾਂ ਕੱਢੇ ਮੈਨੂੰ, ਉਹਨਾਂ ਦੇ ਮੂਹਰੇ ਸੱਚੀ ਹੋਣੀ ਸੀ ਮੈਂ।
ਮੈਂ ਮਰ ਜਾ।
ਹੁਣ ਜਿਵੇਂ ਪਹਿਲਾਂ ਕਰਦੀ ਸੀ, ਕੱਪੜੇ ਵੀ ਤੂੰ ਧੋਣੇ ਆ, ਸਾਰਾ ਕੰਮ ਤੂੰ ਕਰਨਾ, ਮੇਰਾ ਤਾਂ ਅੰਦਰੋਂ ਨਹੀਂ ਲੋਟ ਆਉਂਦਾ ਹੈਗਾ ਕੰਮ।
ਹਾਏ ਹਾਏ, ਨਹੀਂ ਮੈਂ ਇੰਨਾ ਕੰਮ ਕਿੱਥੋਂ ਕਰੂੰਗੀ? ਹਾਏ ਮੇਰੇ ਰੱਬਾ, ਕਿੱਥੇ ਵਾਹ ਦੀ।
ਰੱਬਾ ਰੱਬਾ ਜਾਨ ਕਰਨ ਵਾਲੇ ਉਹਨਾਂ ਦੇ ਘਰੇ ਜਾ ਕੇ ਕਹਿੰਦੀ ਮੈਨੂੰ ਬੁਖਾਰ ਚੜ ਕੇ ਦਵਾਈ ਨਹੀਂ ਦਵਾਉਂਦੇਗੇ। ਹੋਰ ਕੌਣ ਦਵਾਉਂਦਾ ਤੈਨੂੰ ਦਵਾਈਆਂ?
ਨੀ ਕਿਹੜੀਆਂ ਦਵਾਈਆਂ ਦਵਾਉਂਦੀ ਐ ਤੂੰ? ਦਵਾਈਆਂ ਦਵਾਉਂਦੀ ਹੁੰਦੀ ਉੱਥੋਂ ਤਾਂ ਤੂੰ ਗੱਪ ਮਾਰ ਕੇ ਮੈਨੂੰ ਦੇ ਕਿ ਮੈਂ ਤੇਰੀ ਸੇਵਾ ਕਰੂੰਗੀ। ਹੁਣ ਕਿਹੜੀ ਸੇਵਾ ਕਰਦੀ ਐ?
ਸੇਵਾ ਤੈਨੂੰ ਉੱਥੋਂ ਤੋਂ ਲਿਆਉਣੀ ਸੀ ਉਹਨਾਂ ਦੇ ਕੱਢ ਕੇ।
ਮੈਂ ਮਰ ਜਾ,
ਹੁਣ ਵੜ ਕੇ ਦੇਖਣ ਉਹ ਮਨਜੀਤ ਵਰਗਾ ਆਉਣ ਇੱਥੇ, ਮੈਂ ਵੜਨ ਦੇਊਂਗੀ ਮਨਜੀਤ ਨੂੰ, ਆਉਣ ਸਹੀ ਇੱਥੇ।
ਹਾਏ ਮੈਂ ਮਰ ਜਾ,
ਵੱਧ ਘੱਟ ਜੇ ਨਾ ਬੋਲੀ ਚੱਲ, ਚੱਕ ਚੱਕ ਕੇ ਨਾ ਪੋਚਾ ਚੱਕ ਲੈ, ਖੜੀ ਹੋ ਜਾ।
ਮੇਰਾ ਤਾਂ ਉਹੀ ਮੰਦਾ ਹਾਲ। ਮੈਂ ਮਰ ਜਾ।
ਹਾਂ, ਬਿਮਾਰ ਹੋਈ ਵੀ ਥੱਕੀ ਪਈ ਆਂ, ਲੱਤਾਂ ਦੁਖੀ ਜਾਂਦੀਆਂ ਮੇਰੀਆਂ ਤਾਂ।
ਇਹ ਬਣਾ ਮੈਨੂੰ ਤਾਂ ਕਰਨਾ ਹੀ ਪਊਗਾ। ਤੇਰੀਆਂ ਲੱਤਾਂ ਕਿੱਥੋਂ ਥੱਕੀਆਂ ਪਈਆਂ ਐ?
ਤੇਰੀ ਭਕਾਈ ਕਰਦੀ ਆਂ, ਤੇਰੇ ਨਾਲ ਮੱਥਾ ਮਾਰਦੀ ਹੈਗੀ।
ਕੁੜੇ ਤੂੰ ਤਾਂ ਮਟਿਆਰ ਐ, ਮੈਂ ਬੁੜੀ ਐ, ਮੈਥੋਂ ਬੁੜੇ ਹੱਡਾਂ ਤੋਂ ਕਿੱਥੋਂ ਕੰਮ ਕਰਾਉਣੀ ਐ ਤੂੰ?
ਜਾਣ ਕੇ ਖੇਖਣ ਕਰਦੀ, ਕੁਛ ਨਹੀਂ ਹੋਇਆ ਤੈਨੂੰ, ਢੰਗ ਵਾਲੇ ਆਉਂਦੇ ਤੈਨੂੰ।
ਮੈਂ ਤਾਂ ਖੇਖਣ ਕਰਦੀ ਐ, ਮੈਂ ਢੰਗ ਕਰਦੀ ਐ, ਤੂੰ ਕਰ ਲਾ।
ਮੈਥੋਂ ਤਾਂ ਹੁੰਦੇ ਨਹੀਂ ਹੈਗੇ ਉਹ ਸਾਰਾ ਕੰਮ। ਅੰਦਰ ਬਥੇਰਾ ਸਮਾਨ ਸੱਲਾ ਖਲਿਆਰਾ ਪਾਇਆ ਪਿਆ ਤੇਰਾ, ਪੇਟੀਆਂ ਫਰੋ ਫਰੋ ਰੱਖ ਦਿੰਨੀ ਹੈਗੀ, ਸਾਰੇ ਗਾਹ ਪਾਇਆ ਪਿਆ ਅੰਦਰ।
ਉੱਠ ਵੇ ਮਣਾ, ਉੱਠ ਕੇ ਤਾਂ ਮੈਨੂੰ ਤਾਂ ਭੈਣੇ ਕਰਨਾ ਹੀ ਪਊਗਾ।
ਹਾਂ, ਖੜੀ ਹੋਈ ਉੱਠਣੀ ਪਊਗਾ ਥਾਂ ਤੱਕਰ ਫਿਰ ਸਬਜੀ ਸੁਬਜੀ।
ਐ ਮੁੰਡੇ ਨੂੰ ਆਉਣ ਦੇ, ਫਿਰ ਮੈਂ ਮੁੰਡੇ ਨੂੰ ਦੱਸੂ ਮੈਂ। ਇਹ ਨੀ ਮੇਰਾ ਖਹਿੜਾ ਛੱਡਦੀ।
ਤੂੰ ਦੱਸੀ ਤਾਂ ਸਹੀ, ਤੇਰੀਆਂ ਲੱਤਾਂ ਤੋੜ ਦੂੰ ਫਿਰ ਤੇ ਤੈਨੂੰ ਜਮੀ ਨਹੀਂ ਰਹਿਣ ਦੇਣਾ ਮੈਂ।
ਹਾਏ
ਜੇ ਮੁੰਡੇ ਕੋਲ ਗੱਲ ਕਰੇਗੀ, ਅੰਦਰ ਹੀ ਮਾਰ ਦੂੰ ਤੈਨੂੰ ਮੈਂ। ਐ ਨਹੀਂ ਪਤਾ ਕਰੰਟ ਲਾਉਣਾ ਪੈ ਜੇ।
ਕਰੂੰਗੀ ਫਿਰ, ਜਦੋਂ ਤੂੰ ਮੇਰਾ ਖਹਿੜਾ ਹੀ ਨਹੀਂ ਛੱਡਦੀ, ਹੋਰ ਕੀ ਕਰੂੰਗੀ ਕਰੂੰਗੀ।
ਚੁੱਪ ਕਰਕੇ ਕੰਮ ਕਰ ਲੈ, ਬਾਹਲਾ ਨਾ ਬੋਲੀ ਚੱਲ, ਇੱਥੇ ਮਾਰੀ ਜਾਂਦੀ ਭਕਾਈ।
ਉਹ ਮੇਰੇ ਰੱਬਾ,
ਆ ਚੱਕ ਗਿਆ ਸਾਰਾ ਪੈਪ ਪੂਪ ਇਕੱਠੀ ਕਰਦੀ, ਨਾਲੇ ਝਾੜੂ ਚੱਕ ਕੇ ਮਾਰ ਕੇ ਝਾੜੂ ਨਾ ਮਾਰ ਮਾਰ ਕੇ ਝਾੜੂ ਪੋਚਾ ਲਾ ਦੀ ਤੇ ਸਾਰੇ ਵਿਹੜੇ ਚ ਲਾਉਣਾ ਹੋਊ ਪੋਚਾ।
ਨੀ ਤੂੰ ਕਰ ਜਾ, ਕੁਛ ਤਾਂ ਕਰਾ ਦੇ ਮੇਰੇ ਨਾਲ।
ਲੱਤਾਂ ਤੋੜ ਤੇਰੀਆਂ ਜੇ ਇੱਥੇ ਬੋਲੇਗੀ।
ਮੈਂ ਮਰ ਜਾ, ਕਿੱਡੀ ਪਾਪਣ ਐ।
ਨੀ ਮੈਂ ਮਰ ਜਾਨੀ, ਨੀ ਜੇ ਧੀ ਹੁੰਦੀ ਮੈਂ ਧੀ ਕੋਲੇ ਜਾ ਡਿੱਗਦੀ। ਨਾ ਤਾਂ ਰੱਬ ਨੇ ਮੈਨੂੰ ਇੱਕ ਧੀ ਦਿੱਤੀ ਨਾ ਪੁੱਤ ਦਿੱਤਾ। ਇਹਨੂੰ ਵੀ ਹੁਣ ਕਾਜੀ ਨੂੰ ਆਏ ਆ ਵੀ ਮੇਰੇ ਜੋਗਰੀ ਐ ਇਹ। ਮੈਥੋਂ ਬੁੱਢੇ ਹੱਡਾਂ ਤੋਂ ਕਰਾਉਂਦੀ ਐ ਕੰਮ, ਨਾ ਮੈਥੋਂ ਹੁੰਦਾ ਹੈ, ਨਾ ਮੈਥੋਂ ਛੁੱਟਦਾ ਹੈ। ਜੇ ਮੈਂ ਉਹਨੂੰ ਜਵਾਕ ਨੂੰ ਦੱਸੂਗੀ ਤਾਂ ਘਰੇ ਕਲੇਸ਼ ਪੈ ਜੂਗਾ, ਬਸਦਾ ਘਰ ਖਰਾਬ ਹੋ ਜੂ। ਹਾਏ, ਇਹ ਉਦੋਂ ਚਾਂਬੜੀ ਪਈ ਐ, ਇਹ ਤਾਂ ਚਾਂਬਲ ਗਈ ਵੀ ਇਹ ਕਿਹੜਾ ਕਿਸੇ ਕੋਲੇ ਦੱਸਦੀ ਐ। ਨਾ ਮਣਾ ਡੰਗੀ ਸਹੀ ਹੁਣ ਇਹਨਾਂ ਦਾ ਬਾਲਣ ਕੁੱਕੜ ਕਰਨੀ ਪਊ ਮੈਨੂੰ ਤਾਂ। ਇਹਨੇ ਤਾਂ ਛੱਡ ਕੇ ਪੈ ਜਾਂਦੀ ਐ ਰਕਾਨ, ਡਾਹ ਲੈਂਦੀ ਐ ਕੁਰਸੀ, ਚੱਕ ਲੈਂਦੀ ਐ ਮੋਬਾਈਲ।
ਚੁੱਪ ਕਰਕੇ ਕੰਮ ਕਰ ਲੈ ਤੇ ਬੁੜ ਬੁੜ ਜੀ ਨਾ ਕਰੀ ਜਾ।
ਹਾਏ, ਬੁੜ ਬੁੜ ਕਿਉਂ ਨਾ ਕਰਾਂ?
ਹਾਂ, ਨਾਲੇ ਤਾਂ ਕੰਮ ਕਰਦੀ, ਨਾਲੇ ਤਾਂ ਬੋਲੀ ਜਾਂਦੀ ਹੈਗੀ, ਕੁੱਤੇ ਵਾਲੀ ਭਕਾਈ ਲੱਗ ਰਹੀ ਤੇਰੇ।
ਕੁੱਤੇ ਵਾਲੀ ਭਕਾਈ ਲੱਗ ਰਹੀ ਹੈ, ਹੋਰ ਕੀ ਕਰਾਂ?
ਮੁੰਡੇ ਨੂੰ ਕੀ ਦੱਸੇਂਗੀ ਤੂੰ? ਕਰੀ ਤਾਂ ਸਹੀ ਫੋਨ, ਤੂੰ ਲਾ ਕੇ ਦੇਖੀ ਫੋਨ।
ਕਰੂੰਗੀ ਭਾਈ, ਮੈਂ ਤਾਂ ਕਰੂੰਗੀ ਵੀ ਮੈਥੋਂ ਹੁੰਦਾ ਨਹੀਂ।
ਹੁੰਦਾ ਕਿ ਸਾਰਾ ਕੁਝ ਹੁੰਦਾ, ਚੁਗਲੀਆਂ ਕਿਵੇਂ ਕਰਨ ਵਗ ਜਾਂਦੀ ਲੋਕਾਂ ਦੇ ਘਰੇ।
ਨਹੀਂ, ਕਿਹੜੀਆਂ ਚੁਗਲੀਆਂ ਕਰਦੀ ਆ ਮੈਂ?
ਉਹ ਮਾਲਿਆਂ ਕੋਲੇ ਜਾਂਦੀ ਆ, ਉਹ ਤੇਰੇ ਕੋਲੇ ਬਾਜਾਂ ਮਾਰਦੀ ਆ।
ਚੁਗਲੀਆਂ ਕਰਨ ਜੋਗਰੀ ਤੂੰ ਮੈਨੂੰ ਛੱਡਦੀ ਨਹੀਂ ਵੈਰ ਨੇ। ਮੈਥੋਂ ਤਾਂ ਧੰਦੇ ਕੀ ਸਾਰਾ ਦਿਨ ਇੱਥੇ ਕਦੇ ਕੋਈ ਚੀਜ਼ ਕਰਦੀ, ਕਦੇ ਕੁਛ।
ਆ ਉੱਥੇ, ਆ ਉੱਥੇ ਬਿਠਾ ਕੇ, ਉੱਥੇ ਬਿਠਾ,
ਨਹੀਂ, ਹੁਣ ਮੈਂ ਤਾਂ ਮਸਾਂ ਲਾਇਆ ਇਹਦੇ ਵਿੱਚ ਗਿੱਲੇ ਪੈਰ ਨੰਗੇ ਪੈਰ 2000 ਗੋੜੇ ਲੈ ਕੇ ਵੜ ਗਈ।
ਆ ਉੱਥੇ ਬੈਂਚ ਤੇ ਬਿਠਾ ਕੇ ਗੱਲਾਂ ਮਾਰਦੀ, ਚੁਗਲੀਆਂ ਕਰਦੀ ਹੈ ਕਿ ਕਹਿੰਦੀ ਪੈਸੇ ਨੀ ਦਿੰਦੀ ਮੇਰੀ ਨੂੰਹ।
ਆਹੋ, ਨੀ ਆ ਪੈੜਾ ਨਾ ਪਾ ਵੈਰ ਨੇ।
ਉਹ 10,000 ਰੁਪਏ ਆਉਂਦਾ ਗਾ ਤੇਰੇ ਖਾਤੇ 'ਚ।
ਮੈਂ ਮਰ ਜਾ, ਮੈਂ ਮਸਾਂ ਲਾਇਆ ਸੀ।
ਹਾਂ, ਲਾ ਦੇ ਦੁਬਾਰੇ, ਲਾ ਦੇ ਇੱਥੇ ਦੁਬਾਰੇ ਕਿੱਥੇ ਖਾ ਜਾਂਦਾ।
ਹਾਏ, ਆ ਕੇ ਦੁਬਾਰਾ ਲਾ ਦੇ ਕੁੜੇ, ਤੈਨੂੰ ਆਈ ਨੀ ਸ਼ਰਮ ਆਉਂਦੀ ਵੀ ਮੇਰੀ ਮਾਂ ਵਰਗੀ ਐ ਸੱਸ?
ਤੈਨੂੰ ਨਹੀਂ ਆਉਂਦੀ ਸ਼ਰਮ? ਦੁਬਾਰੇ ਲਾ ਦੇ ਪੋਚਾ ਇੱਥੇ, ਸਮਾਰ ਕੇ ਲਾ ਦੇ ਨਾਲੇ।
ਮੈਨੂੰ ਹੋਰ ਨੀ, ਮੈਨੂੰ ਤੇਰੇ ਪੇਕਿਆਂ ਨਾਲ ਗੱਲ ਕਰਨੀ ਪਊਗੀ, ਤੇਰੀ ਭਰਜਾਈ ਕੋਲੇ ਕਰੂੰ ਮੈਂ, ਤੇਰੀ ਭਰਜਾਈ ਨੂੰ ਮੈਂ ਦੱਸੂ ਵੀ ਪੁੱਤ ਮੈਥੋਂ ਆਏ ਕਰਾਉਂਦੀ, ਤੂੰ ਇਹਦੀ ਮਾਂ ਤੋਂ ਕਰਾ, ਫੇਰ ਤੈਨੂੰ ਮੈਂ ਸੂਟ ਆਏ ਕਰਾ।
ਕਰ ਲੈ, ਕਿਸੇ ਨਾਲ ਮਰਜ਼ੀ ਕਰ ਲੈ। ਜੇ ਤੈਨੂੰ ਬਾਹਰ ਨਿਕਲਣ ਦੇਊਂਗੀ ਤਾਂ ਫੇਰ ਹੀ ਦੱਸੇਂਗੀ ਮੇਰੀ ਭਰਜਾਈ ਨੂੰ। ਤੈਨੂੰ ਫੋਨ ਲਾਉਣ ਦੇਊਂ, ਤੈਨੂੰ ਕਿਸੇ ਦੇ ਘਰੇ ਜਾਣ ਦੇਊਂਗੀ? ਕਿਸੇ ਦੇ ਘਰੇ ਨਹੀਂ ਜਾਣ ਦਿੰਦੀ ਤੈਨੂੰ।
ਮੈਂ ਮਰ ਜਾ। ਹਾਏ, ਕੁਛ ਤਾਂ ਕਰੂੰਗੀ, ਕੁਛ ਨਾ ਕੁਛ ਤਾਂ ਕਰਨਾ ਹੀ ਪਊਗਾ।
ਹਾਂ,
ਐਵੇਂ ਨੀ ਮੇਰੇ ਖਹਿੜਾ ਛੁੱਟਦਾ।
ਚੁੱਪ ਕਰਕੇ ਕੰਮ ਕਰ ਲੈ, ਮੈਂ ਕਿਹਾ ਬਾਹਲਾ ਨਾਲ ਬੋਲੀ ਚੱਲ,
ਹਾਏ, ਚੱਲ ਆ ਕਰਤਾ ਕਰਤਾ ਸਾਰਾ ਕਰਤਾ, ਹੁਣ ਨੀ ਮੈਥੋਂ ਹੁੰਦਾ, ਮੈਂ ਥੱਕ ਗਈ, ਮੈਂ ਬੈਠੀ ਆ, ਮੈਨੂੰ ਦਮ ਲੈਣੀ ਆ।
ਨਾਲੇ ਚੱਜ ਨਾਲ ਕਰ ਲੈ, ਕਚਲਾ ਬਚਲਾ ਕੰਮ ਕਰਦੀ ਹੈਗੀ। ਹਾਂ, ਕੋਈ ਨਾ, ਤੂੰ ਕੱਪੜੇ ਧੋਣੇ ਹੈਗੇ, ਬਹਿ ਜਾ 2 ਮਿੰਟ, ਕੱਪੜੇ ਧੋਏ ਚਾ।
ਮੈਨੂੰ ਚਾਹ ਦੀ ਘੁੱਟ ਤਾਂ ਦੇ ਦੇ।
ਮੈਂ ਕੱਪੜੇ ਲੈ ਕੇ ਆਉਣੀ ਕੱਢ ਕੇ ਤੇ ਕੱਪੜੇ ਧੋਣੇ ਹੈਗੇ।
ਨੀ ਕੱਪੜੇ ਧੋ ਦੂੰ, ਮੈਨੂੰ ਚਾਹ ਦੀ ਘੁੱਟ ਫੜਾ ਦੇ ਨੇ, ਪਾਣੀ ਦੀ ਘੁੱਟ ਦੇ ਦੇ ਬਾਹਰ ਨੇ। ਤੂੰ ਮਰ ਜਾ ਵੇ ਰੱਬਾ, ਮੇਰੇ ਕਰਮਾਂ 'ਚ ਇਹੋ ਜਿਹੀ ਪਾਪਣ ਨੂੰਹ ਧਰੀ ਪਈ ਸੀ। ਵੇ ਲੋਕਾਂ ਦੀਆਂ ਨੂੰਹਾਂ ਇਹਦੀਆਂ ਸਲੱਗ ਐ, ਬੜਾਈ ਕਰਦੀਆਂ ਮਾਵਾਂ ਵਾਂਗੂ ਪਿਆਰ ਸੱਸਾਂ ਦਾ। ਕੱਲੀ ਮੈਂ ਹੀ ਪਾਪਣ, ਮੇਰੀ ਪਾਪ ਕੀਤੇ ਇਹਦੇ ਨੀ ਕੀਤੇ, ਇਹਦੇ ਕਰਮਾਂ 'ਚ ਤਾਂ ਸੁੱਖ ਹੈ।
ਬੇਬੇ।
ਹਾਂ।
ਤਾਈ ਦਾ ਮੁੜ ਕੇ ਪਤਾ ਹੀ ਨਹੀਂ ਲਿਆ।
ਨਹੀਂ ਹਾਂ, ਆਪਾਂ ਤਾਂ ਮੁੜ ਕੇ ਗਈਆਂ ਨਹੀਂ, ਪਤਾ ਨਹੀਂ ਕਿਵੇਂ ਉਹ ਵਿਚਾਰੀ ਨੇ ਭੇਜ ਤਾਂ ਦਿੱਤੀ ਸੀ ਉਹਦੇ ਸੁੱਖੀ ਨਾਲ।
ਹੋਰ ਇੱਕ ਵਾਰੀ ਪਤਾ ਤਾਂ ਕਰ ਲੈਂਦੇ ਵੀ ਕਿਵੇਂ ਹੈਗੀ, ਠੀਕ ਰਹਿੰਦੀ ਹੈ ਹੁਣ ਸੁੱਖੀ ਤਾਈ ਨਾਲ?
ਹਾਂ, ਉਹ ਮੁੰਡਾ ਆ ਗਿਆ ਕਿ ਆਇਆ ਨੀ ਗਾ ਭਲਾ, ਪਤਾ ਹੋਵੇ।
ਪਤਾ ਨਹੀਂ, ਉਹਦੇ ਤਾਂ ਮਨਜੀਤ ਨੂੰ ਕਹਿੰਦਾ ਸੀ ਮੈਂ ਆਉਂਗਾ ਹਨਾ।
ਜੇ ਤਾਂ ਮੁੰਡਾ ਆ ਗਿਆ ਹੋਇਆ ਫੇਰ ਤਾਂ ਭਾਵੇਂ ਸੁੱਖੀ ਨੂੰ ਸੁਧਾਰ ਦੇ, ਨਹੀਂ ਸੁੱਖੀ ਤਾਂ ਨਹੀਂ ਸੁਧਰੀ ਹੋਣੀ।
ਮੈਨੂੰ ਤਾਂ ਆਪ ਨਹੀਂ ਲੱਗਦਾ।
ਹੈਂ?
ਮੈਨੂੰ ਤਾਂ ਆਪ ਨਹੀਂ ਲੱਗਦਾ ਵੀ ਸੁਧਰੀ ਹੋਊ।
ਉਹ ਤਾਂ ਉਵੇਂ ਨਾ ਉਹਦੇ ਨਾਲ ਕਰੀ ਜਾਂਦੀ ਆ ਵੀ ਕੁੱਟ ਕਟੀਰਾ।
ਤੁਸੀਂ ਤਾਂ ਜਮੀ ਬਿੜਕ ਨਹੀਂ ਲਈ ਮੁੜ ਕੇ ਮਾਂ ਪੁੱਤਾਂ ਨੇ।
ਮੈਂ ਤਾਂ ਮੁੜ ਕੇ ਭੁੱਲ ਹੀ ਗਈ ਉਹਨੂੰ ਭੇਜ ਕੇ, ਮੈਥੋਂ ਤਾਂ ਹੋਰ ਹੀ ਨੀ ਕੰਮ ਲੋਟ ਆਏ।
ਗੇੜਾ ਮਾਰਿਆ ਆਉਂਦੀ।
ਨਾ ਤੂੰ ਯਾਦ ਕਰਾਇਆ ਮੁੜ ਕੇ ਵੀ ਜਾਇਆ ਤਾਈ ਕੋਲੇ।
ਬਸ ਊਂ ਹੀ ਪਤਾ ਨਹੀਂ ਕਿਹੜੇ ਕੰਮ ਧੰਦੇ ਚ ਉਲਝੇ ਪਏ ਆ ਆਪਾਂ ਵੀ।
ਹੁਣ ਤੇਰੇ ਬਾਬਾ ਯਾਦ ਆ ਗਿਆ।
ਮੇਰੇ ਅੱਜ ਬੈਠੀ ਬੈਠੀ ਤੇ ਹੁਣ ਯਾਦ ਆਇਆ, ਮੈਂ ਕਿਹਾ ਵੀ ਤਾਈ ਨੇ ਮੁੜ ਕੇ ਉਹ ਆਪਾਂ ਪਤਾ ਹੀ ਨਹੀਂ ਕਰਿਆ ਤਾਈ ਦਾ ਹਨਾ ਵੀ ਕਿਵੇਂ ਆ ਵਿਚਾਰੀ।
ਕਿਤੇ ਉਹਨਾਂ ਅੰਦਰ ਅੰਦਰ ਵਿਚਾਰੀ ਉਹ ਕਰੀ ਬੈਠੀ ਹੋਵੇ ਫਸੀ।
ਹੋਰ ਤੂੰ ਬਿੜਕ ਲੈ ਕੇ ਆ।
ਬਿੜਕ ਲਿਆਉਂਗੀ ਮੈਂ, ਚਾਹ ਚੂ ਪੀ ਕੇ ਲਿਆਉ ਸੁੱਖੀ ਤੋਂ ਬਿੜਕ।
ਹਾਂ ਤੇ ਵੀ ਕਿਵੇਂ ਹੈਗੀ ਤਾਈ? ਤਾਈ ਵੀ
ਜੇ ਉਵੇਂ ਹੀ ਕਰੀ ਜਾਂਦੀ ਹੋਈ ਫੇਰ ਨਾ ਮੈਂ ਉਹਨੂੰ ਕੱਢ ਕੇ ਤਾਂ ਲਿਆਉਂ ਮੈਂ ਤੇ ਤਾਈ ਨੂੰ।
ਤਾਈ ਵੀ ਆਖੂਗੀ ਵੀ ਮੁੜ ਕੇ ਸਾਰ ਨਹੀਂ ਲਈ।
ਹਾਂ।
ਖਬਰ ਆ ਜਾ ਕੇ ਭਾਈ ਬਰਿਆ ਕੇ ਲੈ ਗਈ ਹੋਵੇ, ਉਹਦਾ ਇਹੋ ਜਿਹੀ ਦਾ ਕੀ ਪਤਾ ਹੈਗਾ।
ਹਾਂ, ਇਹਦਾ ਮੈਂ ਕਹਿੰਦੀ ਆ ਵੀ ਇਹ ਤਾਂ ਬਰਿਆ ਕੇ ਲੈ ਗਈ ਇੱਥੋਂ, ਮੁੜ ਕੇ ਆਪਾਂ ਤਾਂ ਪੁੱਛਿਆ ਹੀ ਨਾ।
ਕਿਤੇ ਜਮੀ ਸਾਹ ਬੰਦ ਕਰਤਾ ਹੋਵੇ ਵਿਚਾਰੀ ਦਾ।
ਜਮੀ ਸਾਬੰਦ ਕਰਤਾ ਵੀ ਸਰੀਕਾਂ ਦੇ ਜਲੂਸ ਕੱਢਦੀ ਆ ਜਾ ਕੇ, ਹਨਾ।
ਹਾਂ ਹੈਗੀ ਤਾਂ ਉਹ ਇਹੋ ਜਿਹੀ ਹੋਈ ਹੈਗੀ, ਸੁੱਖੀ ਭੈੜੀ ਆ।
ਹਾਂ, ਵੀ ਮੇਥੋਂ ਤੂੰ ਉੱਥੇ ਮਾਫੀਆਂ ਮੰਗੀਆਂ, ਮੈਥੋਂ ਪੈ ਨੀ ਹੱਥ ਲਵਾਏ।
ਹਾਂ ਕੀ ਪਤਾ ਹੁਣ ਬਰਿਆ ਕੇ ਲੈ ਗਈ ਹੋਵੇ।
ਹਾਂ।
ਆਪਾਂ ਤਾਂ ਬੌਲੇ ਰਹੇ, ਮੁੜ ਕੇ ਗੌਰ ਹੀ ਨਹੀਂ ਕਰੀ, ਆਪਦੇ ਵਰਗਾ ਸਮਝ ਲੈਂਦੇ ਆਪਾਂ ਤਾਂ।
ਹਾਂ, ਆਪਾਂ ਤਾਂ ਇਹ ਦੇਖੇ ਹੀ ਨਾ ਵੀ ਇਹ ਕੁਛ ਹੋਰ ਨਾ ਜਾਵੇ ਵਿਚਾਰੀ ਨੂੰ ਉੱਥੇ ਘਰੇ ਜਾ ਕੇ ਕਿਤੇ ਕੁੱਟ ਮਾਰ ਕਰੇ ਸੁੱਖੀ ਉਹਦੀ।
ਕੋਈ ਪਤਾ ਨਹੀਂ।
ਫਿਰ ਬਿੜਕ ਲਈ ਨਾ ਆਵਾਂ।
ਹਾਂ ਤੂੰ ਬਿੜਕ ਲੈ ਕੇ ਆ, ਮੈਂ ਤਾਂ ਮੁੜ ਕੇ ਨਾ ਕਦੇ ਬਾਹਰ ਅੰਦਰ ਵੀ ਨਹੀਂ ਦੇਖੀ ਤਾਈ ਆਪਾਂ ਤਾਂ।
ਵੇਖੀ ਨਾ ਕਿ ਤੂੰ ਤਾਂ ਜਾਂਦੀ ਰਹਿੰਦੀ ਭਲਾ, ਚੱਲ ਮੈਂ ਤਾਂ ਨਹੀਂ।
ਨਾ ਵੀ ਨਾ ਵੀ ਮੈਂ ਉਧਰ ਗੋਹਾ ਗੋਹਾ ਸੁੱਟਣ ਜਾਂਦੀ ਆ, ਮੈਨੂੰ ਤਾਂ ਕਿਤੇ ਨਹੀਂ ਦਿਸੀ, ਕਦੇ ਵੀ ਨਹੀਂ ਮਿਲੀ।
ਹਾਂ, ਅੱਗੇ ਤਾਂ ਦੁਕਾਨ ਦਕੂਨ ਤੇ ਵੀ ਜਾਂਦੀ ਉਹ ਸਬਜ਼ੀ ਸੁਬਜੀ ਲੈਣ, ਭੈਣੇ ਤਾਂ ਅੰਦਰ ਹੀ ਡਾਲੀ ਫੇਰ ਸੁੱਖੀ ਨੇ।
ਹਾਂ ਤੇ ਫਿਰ ਉਹੀ ਤਾਂ ਗੱਲ ਆ, ਮੇਰੇ ਅੱਜ ਧਿਆਨ ਜੇ ਚ ਆਇਆ ਵੀ ਕਿਤੇ ਤਾਈ ਜਮੀ ਨਹੀਂ ਮੂੰਹ ਮੱਥੇ ਲੱਗੀ ਹੈਗੀ ਬਾਹਰ ਅੰਦਰ।
ਫਿਰ ਮੈਂ ਸੁੱਖੀ ਤੋਂ ਬਿੜਕ ਲੈ ਕੇ ਆਉਣੀ ਆ ਭਲਾ।
ਤੂੰ ਐਂ ਕਰ, ਮੈਂ ਤਾਂ ਚਾਹ ਧਰਦੀ ਆ ਤੇ ਤੂੰ ਹੁਣੀ ਜਾਇਆ ਬੇਬੇ।
ਹਾਂ, ਮੈਂ ਤਾਂ ਹੁਣੀ ਜਾ ਕੇ ਆਉਣੀ ਆ ਭੈਣੇ ਵਿਚਾਰੀ ਦਾ ਹੋਰ ਨਾ।
ਕਹਿੰਦੇ ਭੈਣੇ ਮੈਥੋਂ ਆਇਆ ਨਹੀਂ ਗਿਆ, ਕਹਿੰਦੇ ਵੀ ਬਸ ਹਾਂ ਕਹਿੰਦੇ ਮੈਂ ਤਾਂ ਉਹੀ ਆ ਗਈ ਮੇਰੇ ਔੜਕਾ ਜਾ।
ਹਾਂ, ਵੀ ਕੀ ਬੋਲੂ ਭਲਾ ਮੈਨੂੰ ਗਈ ਨੂੰ। ਚੱਲ ਜੇ ਤਾਂ ਵਧੀਆ ਹੋਈ ਸੁੱਖੀ ਉਹਦੇ ਨਾਲ, ਫਿਰ ਤਾਂ ਆਪਾਂ ਨੂੰ ਲੋੜ ਹੀ ਨਹੀਂ। ਜੇ ਉਹਦੇ ਨਾਲ ਉਵੇਂ ਕਲੇਸ਼ ਕਰਦੀ ਹੋਈ, ਮੈਂ ਤਾਂ ਉਹਨੂੰ ਲਿਆਉਂਗੀ ਫਿਰ।
ਤੂੰ ਘਰੇ ਲਈ ਆਈ, ਹਾਂ ਇੱਧਰ ਲਈ ਆਈ।
ਹਾਂ, ਮੁੜ ਕੇ ਨੀ ਤੋਰਦੇ ਸੁੱਖੀ ਨਾਲ, ਭਾਵੇਂ ਕੁਛ ਕਰੀ ਜਾਵੇ ਸੁੱਖੀ।
ਹਾਂ ਕੁਛ ਕਰੀ ਜਾਵੇ, ਦੋ ਰੋਟੀਆਂ ਹੀ ਨੇ ਬੇਬੇ, ਜਿੱਥੇ ਆਪਾਂ ਖਾਂਦੇ ਉੱਥੇ ਉਹ ਖਾ ਲਿਆ ਕਰੂਗੀ।
ਹਾਂ, ਉੱਥੇ ਉਹ ਖਾ ਲੂਗੀ ਵਿਚਾਰੀ, ਪੁੰਨੀ ਆ ਉਹਦਾ ਕੁੜੇ ਗਰੀਬਣੀ ਦਾ।
ਹਾਂ ਵੱਡੇ ਬੰਦੇ ਦਾ ਤਾਂ ਪੁੰਨ ਹੀ ਹੁੰਦਾ ਹੈਗਾ।
ਹਾਂ, ਪੁੰਨੀ ਹੁੰਦਾ ਗਾ ਉਹ ਤਾਂ, ਉਹ ਹੈਗੀ ਡੈਣ ਡੈਣ ਸੁੱਖੀ।
ਉਹੀ ਗੱਲ ਹੈਗੀ।
ਹਾਂ, ਸੁੱਖੀ ਦਾ ਇਹ ਵੇਖਦੀ ਨੀ, ਮਾਰਦੀ ਮੂਰਦੀ ਵੀ ਨੀ ਦੇਖਦੀ ਬੁੜੀ ਆ ਵੀ ਇਹ ਮੇਰੀ ਸੱਸ ਹੈ ਕੁੜੇ, ਮੇਰੀਆਂ ਮਾਵਾਂ ਵਰਗੀ ਹੈ।
ਹੋਰ ਉਹਦੇ ਤਾਂ ਰੋਂਦੀ ਸੀ, ਰੋਂਦੀ ਸੀ ਵਿਚਾਰੀ,
ਫੇਰ ਕੀ ਹੋ ਗਿਆ ਜੇ ਤੇਰੀ ਮਾਂ ਉਹੋ ਜਿਹੀ ਹੋਈ ਹੈ। ਹੈਂ, ਇਹ ਵੀ ਮਾਂ ਹੀ ਹੈ ਕਿਸੇ ਦੀ।
ਉਹਦੇ ਕਿੰਨਾ ਰੋਂਦੀ ਸੀਗੀ।
ਹਾਂ, ਕੀ ਹੋ ਗਿਆ ਜਿਹਦਾ ਪੁੱਤ ਪਰਦੇਸਾਂ 'ਚ ਬੈਠਾ ਹੈ।
ਜਦੋਂ ਇੰਨੇ ਜ਼ੁਲਮ ਜਦੋਂ ਇੰਨੇ ਜ਼ੁਲਮ ਕਰਦੀ ਸੀ, ਮੈਂ ਤਾਂ ਕਹਿੰਦੀ ਨਹੀਂ ਵੀ ਉਹ ਸੁਧਰ ਗਈ ਹੋਊਗੀ।
ਨਾ ਨਾ ਭੈਣੇ, ਸੁੱਖੀ ਦਾ ਗੱਲ ਤਾਂ ਤੇਰੇ ਵਾਲੀ ਪੱਕੀ ਹੈ, ਜਮਾ ਨੀ ਸੁਧਰੀ।
ਜਾ ਬੇਬੇ ਤੂੰ ਜਾ ਕੇ ਆ, ਨਹੀਂ ਮੈਂ ਚਾਹ ਧਰਦੀ ਆ।
ਮੈਂ ਤਾਂ ਬਿੜਕ ਲੈ ਕੇ ਆਉਣੀ ਆ, ਤੂੰ ਚਾਹ ਦੀ ਘੁੱਟ ਕਰ ਭਲਾ।
ਚੰਗਾ ਛੇਤੀ ਮੁੜੇ ਹੁਣ ਤਾਂ ਮੈਨੂੰ ਵੀ ਆ ਜਾਈ ਜਾਂਦਾ ਵੀ।
ਹੋਰ ਕੁੜੇ ਕਿਤੇ ਸੱਚੀ ਨੇ ਸਾਬੰਦ ਕਰਿਆ ਪਿਆ ਹੋਵੇ ਵਿਚਾਰੀ ਦਾ, ਆਪਾਂ ਤਾਂ ਮੁੜ ਕੇ ਧਿਆਨ ਹੀ ਨਹੀਂ ਕਰਿਆ ਉਹ ਗੱਲ ਦਾ।
ਹੋਰ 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 ਵਿਚਾਰੀ ਕਿਤੇ ਕਹਿੰਦੀ ਹੋਊਗੀ ਵੀ ਉਹ ਵੀ ਮਰ ਗਏ, ਮੁੜ ਕੇ ਗੇੜੇ ਨਹੀਂ ਮਾਰਿਆ।
ਉਹਦਾ ਐ ਨਹੀਂ ਪਤਾ ਉਦੋਂ ਵੀ ਜ਼ਿਆਦੇ ਫਾਹੇ ਚੱਕਤੀ ਹੋਵੇ।
ਚੱਕਤੀ ਹੋਵੇ, ਕੀ ਪਤਾ ਹੁੰਦਾ ਹੈਗਾ।
ਹਾਂ, ਮੈਨੂੰ ਜਾਣ ਦੇ।
ਲੈ ਮੈਂ ਚਾਹ ਦੀ ਘੁੱਟ ਧਰਦੀ ਆ। ਮੇਰੇ ਤਾਂ ਪਹਿਲਾਂ ਦਿਮਾਗ ਨੇ ਕੰਮ ਹੀ ਨਹੀਂ ਕਰਿਆ, ਹੁਣ ਦਿਮਾਗ 'ਚ ਆਈ ਹੈ ਗੱਲ ਵੀ ਤਾਈ ਦੀ ਸਾਰ ਹੀ ਨਹੀਂ ਲਈ ਕਿਸੇ ਨੇ ਮੁੜ ਕੇ। ਤਾਈ ਆਖੂਗੀ ਵੀ ਸਾਰੇ ਹੀ ਮਰ ਗਏ ਹੁਣ, ਕੀ ਪਤਾ ਹੁੰਦਾ ਭੈਣੇ ਕਿਹੜਾ ਕਿਸੇ ਦੇ ਵਿੱਚ ਵੜੇ ਆ, ਜ਼ਿਆਦੇ ਤੰਗ ਕਰਨ ਲੱਗ ਗਈ ਹੋਵੇ ਵਿਚਾਰੀ।
ਜਸਵਿੰਦਰ ਦਾ ਵਿਚਾਰੀ ਦਾ ਮੁੜ ਕੇ ਪਤਾ ਹੀ ਨਾ ਲੈਤਾ, ਮੈਂ ਤਾਂ ਭੁੱਲ ਭਾਲ ਹੀ ਗਈ। ਮੇਰੇ ਤਾਂ ਅੱਜ ਪਰਮਜੀਤ ਨੇ ਯਾਦ ਕਰਾਇਆ। ਕੀ ਪਤਾ ਵਿਚਾਰੀ ਦਾ ਕੀ ਹਾਲ ਹੋਊ, ਉਹਦਾ ਭਾਲੀ ਭੈੜੀ ਨੂੰਹ ਹੈ। ਹਾਂ, ਮਨਜੀਤ ਪਤਾ ਨਹੀਂ ਕਿੱਧਰੋਂ ਆਉਂਦਾ, ਕਿੱਧਰੋਂ ਆਇਆ ਮਨਜੀਤ?
ਬੇਬੇ, ਤੂੰ ਕਿੱਧਰ ਜਾਂਦੀ ਐ?
ਵੇ ਮੈਂ ਤਾਂ ਤੇਰੀ ਤਾਈ ਦਾ ਪਤਾ ਲੈ ਕੇ ਆਈ ਹੁੰਦੀ ਆ, ਉਹਦੇ ਦਾ ਮੁੜ ਕੇ ਆਪਾਂ ਤਾਂ ਪਤਾ ਹੀ ਨਹੀਂ ਲੈਤਾ ਉਹਦਾ।
ਜਿੱਦੇ ਆਪਣੇ ਘਰੋਂ ਲੈ ਗਈ ਸੀ ਸੁੱਖੀ, ਕਿਤੇ ਉਹਨਾਂ ਉਹਨੂੰ ਵਿਚਾਰੀ ਨੂੰ ਕੁੱਟਦੀ ਮਾਰਦੀ ਹੋਵੇ ਦੁਬਾਰੇ।
ਹਾਂ, ਉਹ ਤਾਂ ਮੈਂ ਤੈਨੂੰ ਐਂ ਕਹਿੰਦਾ ਸੀਗਾ।
ਹਾਂ।
ਮੈਂ ਵੀ ਪਿੰਡ ਚੋਂ ਆਇਆ ਹੁਣੀ।
ਹਾਂ।
ਤੇ ਮੈਨੂੰ ਕਹਿੰਦੇ ਪਿੰਡ ਚ ਇੱਕ ਦੋ ਬੰਦੇ ਕਹਿੰਦੇ ਜਿਹੜੀ ਤੁਹਾਡੀ ਤਾਈ ਹੈ, ਕਹਿੰਦੀ ਸੁੱਖੀ ਤਾਂ ਕਹਿੰਦੇ ਉਵੇਂ ਉੱਕਰੀ ਕਰੀ ਜਾਂਦੀ ਹੈ ਫਿਰ ਉਹਦੇ ਨਾਲ।
ਹਾਂ, ਕੁੱਟ ਮਾਰ।
ਕੁੱਟ ਮਾਰ।
ਬੂ ਮੈਂ ਮਰ ਜਾ, ਤੇ ਉਹ ਆਇਆ ਨੀ ਮੁੰਡਾ? ਸੁਣਿਆ ਨੀ ਤੈਂ?
ਮੁੰਡਾ ਤਾਂ ਆਇਆ ਨਹੀਂ ਹਜੇ।
ਹਜੇ ਆਇਆ ਨੀਗਾ?
ਨਾ।
ਫੇਰ ਮੈਂ ਤਾਂ ਇਹ ਕਰਦੀ ਆ, ਉਹਨੂੰ ਆਪਣੇ ਘਰੇ ਹੀ ਫੇਰ ਲੈ ਜਾਂਦੀ ਆ, ਆਪਾਂ ਤਾਂ ਉਹਨੂੰ ਦੋ ਰੋਟੀਆਂ ਹੀ ਦੇ ਦਿਆ ਕਰਾਂਗੇ ਵਿਚਾਰੀ ਨੂੰ। ਉਹ ਨਾ ਉਹਨੂੰ ਕੁੱਟ ਕੁੱਟ ਮਾਰਦੇ।
ਰੋਟੀਆਂ ਤੇ ਲੈ ਜਾਈਂ ਤਾਈ, ਮੈਂ ਤੈਨੂੰ ਬੇਬੇ ਐਂ ਕਹਿਣਾ, ਤਾਈ ਨੂੰ ਲੈ ਆਏਂਗੀ ਤੋਰੇ ਨੂੰ, ਹਨਾ?
ਹਾਂ। ਹਾਂ।
ਤੇ ਕੱਲ ਨੂੰ ਕੁਝ ਹੋ ਗਿਆ ਆਪਣਾ ਆਲਾ ਖੋਏ, ਇਹ ਲੜਾਉਂਦੇ ਸੀਗੇ।
ਕੁਛ ਮਗਰੋਂ ਸੁੱਖੀ ਨਾ ਕੁਛ ਖਾ ਪੀ ਕੇ ਮਰ ਜੇ, ਹੈਨਾ।
ਹਾਂ, ਮੈਂ ਤਾਂ ਤੈਨੂੰ ਐਂ ਕਹਿਣਾ, ਤੂੰ ਹੁਣ ਪਤਾ ਤਾਂ ਲੈਣ ਜਾਨੀ, ਚੱਲ ਪਤਾ ਤਾਂ ਲਿਆ ਤੂੰ।
ਹਾਂ।
ਆਪਾਂ ਹਨਾ ਆਪਣੇ ਸਿਰ ਵੀ ਗੱਲ ਨਾ ਆਵੇ, ਆਪਾਂ ਇਸ ਤਰ੍ਹਾਂ ਕੋਈ ਗੱਲ ਕਰੀਏ ਹਨਾ।
ਹਾਂ। ਜਾਂ ਆਪਾਂ ਉਹਦੇ ਤੇਰੇ ਤਾਏ ਦੇ ਪੇਕਿਆਂ ਨੂੰ ਫੋਨ ਕਰ ਦਿਆਂਗੇ।
ਹਾਂ, ਕੋਈ ਨਾ ਕੋਈ ਤਾਂ ਗੱਲ ਬਣਾਉਣੀ ਪਊ ਫਿਰ।
ਤੇ ਹੋਰ ਹੁਣ ਉਹਦਾ ਕੌਣ ਆ ਵਿਚਾਰੀ ਦਾ, ਫਿਰ ਅੰਦਰ ਅੰਦਰ ਕੁੱਟ ਮਾਰ ਕਰੀ ਜਾਂਦੀ ਹੋਈ ਉਹਦੀ, ਜੇ ਫੇਰ ਕੀ ਕਰਾਂਗੇ ਜੇ ਮਾਰਤੀ।
ਹੋਰ ਤੇ ਤੂੰ ਇੱਕ ਹੋਰ ਵੀ ਆ।
ਹਾਂ।
ਮੈਨੂੰ ਪਤਾ ਸੁੱਖੀ ਸੁਧਰਨ ਵਾਲੀ ਤਾਂ ਹੈ ਨੀ ਗੀ।
ਨਾ ਨਾ, ਉਹ ਆਪ ਕੰਮ ਨਹੀਂ ਕਰਦੀ, ਕੰਮ ਸਾਰਾ ਉਹ ਤੋਂ ਕਰਾਉਂਦੀ ਐ।
ਉਹ ਤਾਂ ਕਰਾਉਂਦੇ ਆ, ਵਿਹਲੀ ਐ।
ਹਾਂ, ਵਿਹਲੀ ਐ, ਡੰਡਿਆਂ ਨਾਲ ਕੁੱਟਦੀ ਐ ਉਹਨੂੰ ਵਿਚਾਰੀ ਨੂੰ।
ਹੈ ਹਾਂ, ਇੱਕ ਇੱਕ ਸਕੂਟਰੀ ਲੈ ਰੱਖੀ, ਕਿਤੇ ਇੱਧਰ ਪੈ ਜਾਂਦੀ, ਕਿਤੇ ਇੱਧਰ ਪੈ ਜਾਂਦੀ।
ਅੱਛਾ, ਉਹ ਫੇਰ ਤਾਂ ਜਮੀ ਉਹਦਾ ਤਾਂ ਬੁਰਾ ਹਾਲ ਹੈ ਬੁੜੀ ਦਾ ਵਿਚਾਰੀ ਦਾ।
ਹਾਂ ਹਾਂ, ਕਹਿੰਦੇ ਦੋ ਦੋ ਦਿਨ ਤਾਂ ਪੇਕੇ ਬੈਠੇ ਰਹਿੰਦੀ ਆ, ਉਹ ਕੱਲੀ ਵਿਚਾਰੀ ਆਪ ਮਾਸੀ ਗੱਲ ਕਰਦੀ ਆਪਣੀ ਤਾਈ।
ਅੱਛਾ, ਬਹੁਤ ਔਖਾ ਹੈ ਭਾਈ, ਬਾਹਲੀ ਭੈੜੀ ਹੈ ਸੁੱਖੀ ਤਾਂ।
ਹੂੰ।
ਇਹੋ ਜਿਹੀ ਤਾਂ ਕਿਸੇ ਦੇ ਨਾ ਹੀ ਬਹੂ ਆਵੇ ਜਿਹੀ ਜਿਹੀ ਸੁੱਖੀ ਆਈ ਉਹਨਾਂ ਦੇ।
ਹੋਰ ਸੁੱਖੀ ਨੇ ਤਾਂ ਬਾਹਲਾ ਤੰਗ ਕਰ ਰੱਖਿਆ।
ਹਾਂ, ਐ ਉਹਦਾ ਤਾਂ ਸਾਹ ਹੀ ਬੰਦ ਕਰ ਰੱਖਿਆ, ਘੁੱਟ ਰੱਖਿਆ।
ਸਾਂਗ ਇੱਕ ਹੋਰ ਹੈ।
ਹਾਂ।
ਬੇਬੇ, ਅੱਗੇ ਆਪਣੇ ਚੌਥੇ ਪੰਜਵੇਂ ਦਿਨ ਆਪਣੇ ਕੋਲੇ ਆ ਜਾਂਦੀ ਸੀ ਹਨਾ, ਹੁਣ ਐ ਲਾ ਲਾ ਜਿੱਦੇ ਦੀ 15, ਮਤਲਬ ਮਹੀਨੇ ਵਾਂਗੂ ਹੋ ਗਿਆ।
ਆ ਜਾਂਦੀ ਸੀ ਵਿਚਾਰੀ, ਦੁੱਖ ਸੁੱਖ ਕਰ ਜਾਂਦੀ ਸੀ। ਹਾਂ, ਉਦੋਂ ਮੁੜ ਕੇ ਜਮੇ ਨਹੀਂ ਆਈ ਆਪਣੇ ਘਰੇ, ਆਉਣ ਨਹੀਂ ਦਿੱਤੀ ਉਹਨੇ।
ਆਈ ਨਹੀਂ ਨਾ, ਆਪਾਂ ਨੂੰ ਤਾਂ ਟਾਈਮ ਲੱਗਿਆ, ਉਹ ਤਾਂ ਆਪ ਆ ਜਾਂਦੀ ਸੀ ਅੱਗੇ।
ਸੁੱਖੀ ਵੀ ਆਈ ਸੀ, ਸੁੱਖੀ ਵੀ ਨਹੀਂ ਆਈ ਮੁੜ ਕੇ।
ਹਾਂ, ਜਾ ਜਾਣ ਕੇ ਕੇਰਾ ਬਰਿਆ ਕੇ ਲੈ ਗਈ। ਉਹਨੂੰ ਕਹੀ ਜਾਂਦੀ ਹੋਊਗੀ, ਮੁੰਡੇ ਨੂੰ ਕਹਿੰਦੀ ਹੋਊਗੀ, ਬੇਬੇ ਤਾਂ ਮੇਰੇ ਕੋਲੇ ਹੈਗੀ ਆ, ਵਧੀਆ ਹੈਗੀ ਤੇ ਵਧੀਆ ਅਸੀਂ ਤਾਂ ਮੌਜਾਂ ਮਾਰਦੇ ਆ।
ਹਾਂ। ਹਾਂ,
ਉਹਨੂੰ ਵਾਲੀ ਨੂੰ ਕੀ ਪਤਾ ਹੈਗਾ।
ਉਹਨੂੰ ਵਿਚਾਰੇ ਨੂੰ ਕੀ ਬਤਾ ਦੀ ਹੂੰ, ਮੈਂ ਲਿਆਈ ਉਹਨਾਂ ਦੇ ਘਰੋਂ ਤਾਂ, ਮਾਸੀ ਕੇ ਘਰੋਂ ਤਾਂ ਮਨਜੀਤ ਕਿਉਂ ਤੇ ਬੇਬੇ ਤਾਂ ਵਧੀਆ ਆਈ, ਮੈਂ ਵਧੀਆ ਸਾਂਭਦੀ ਆ ਉਹਦੇ ਦੀ, ਐਂ ਗੱਲਾਂ ਕਰਦੇ ਹੋਣਗੇ।
ਹਾਂ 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 ਹਾਂ, ਇਹ ਦਿਮਾਗ ਬਾਹਲਾ ਚੱਲਦਾ ਸੁੱਖੀ ਦਾ ਇਹ ਗੱਲੋਂ।
ਲੈ ਹੋਰ ਹੁਣ ਕਮਲਿਆ, ਬੁੜੀਆਂ ਨੂੰ ਕੌਣ ਪੁੱਛਦਾ ਅੱਜ ਕੱਲ, ਇਹਨਾਂ ਦੇ ਤਾਂ ਦਿਮਾਗ ਚੱਲਦੇ ਆ।
ਹਾਂ ਹਾਂ, ਹੁਣ ਇੱਕ ਹੋਰ ਹੈ।
ਹਾਂ।
ਤੂੰ ਨਾ ਸਿੱਧਾ ਨਾ ਪੁੱਛ ਲਈ ਜਾ ਕੇ ਵੀ ਮੈਂ ਤਾਂ ਪਤਾ ਲੈਣਾ ਸੀ।
ਹਾਂ।
ਕਹਿੰਦੇ ਮੈਂ ਆਖਿਆ ਚੱਲ ਜਾ ਆਉਣੇ ਆ, ਮੈਂ ਤੁਰੇ ਆਉਂਦੀ, ਮੈਂ ਕਿਹਾ ਚੱਲ ਇਹਨਾਂ।
ਵੀ ਮੈਂ ਤਾਂ ਉਹੀ ਆ ਗਈ ਕੋਲੇ ਸੁੱਖੀ ਕੋਈ।
ਹਾਂ ਬੇਬੇ, ਜੇ ਤੂੰ ਸਿੱਧਾ ਪੁੱਛੇਂਗੀ ਫੇਰ ਆਖਣੇ ਉਂਗਲਾਂ ਲਾਉਣ ਆਏ ਆ।
ਹਾਂ, ਪਤਾ ਲੈਣਾ ਜਾਣ ਕੇ ਬਿੜਕ ਲੈਣ ਆਈ ਹੈ, ਬਿੜਕਾ ਲੈਣ ਆਈ ਹੈ।
ਹਾਂ, ਬਿਰਕਾ ਲੈਣ ਆਉਂਦੀ ਆ, ਉਂਗਲਾਂ ਆਉਂਦੀ ਆ ਕਿ ਉਹਦੇ ਮੂੰਹ 'ਚ ਤਾਂ ਜਿਹੜਾ ਮਰਜ਼ੀ ਕੁਛ ਕਹਾਲਾ ਹੈ।
ਹਾਂ।
ਇਹਦਾ ਮੰਨਦੀ ਨਾ ਗੱਲ ਤੂੰ?
ਹਾਂ, ਨਾ ਚੱਲ ਤੂੰ ਨਾ ਚੱਲ ਘਰੇ ਚਾਹ ਚੁ ਪੀਆ, ਮੈਂ ਲੈਣੀ ਆ ਬਿੜਕ ਵਿਚਾਰੀ ਦੀ।
ਹਾਂ, ਮੈਂ ਚੱਲਦਾ। ਚੰਗਾ।
ਉਹ ਗੱਲ ਤਾਂ ਪੱਕੀ ਆ ਮਨਜੀਤ ਦੀ, ਜੇ ਮਗਰੋਂ ਕੁਛ ਖਾ ਕੇ ਮਰ ਗਈ, ਉਹ ਮੁੰਡਾ ਆਖੂ ਤੁਸੀਂ ਸਾਡੇ ਘਰੇ ਪਾੜਕ ਪਵਾਤਾ, ਮੇਰੀ ਮਾਂ ਨੂੰ ਤੁਸੀਂ ਲੈ ਕੇ ਗਏ, ਤਾਂ ਮਗਰੋਂ ਸੁੱਖੀ ਨੇ ਆਹ ਕੰਮ ਕਰਿਆ। ਚੱਲ ਮੈਂ ਜਾ ਕੇ ਉਹਨੂੰ ਕਹਿਨੀ ਆ ਵੀ ਭੈਣੇ ਕੋਈ ਹਾਲ ਹੈ ਤੇਰਾ ਕਿਵੇਂ, ਦੱਸ ਦੇ ਮਾੜਾ ਮੋਟਾ ਸਾਨੂੰ, ਉਰੇ ਪਰੇ ਹੋ ਕੇ ਸਾਡੇ ਘਰੇ ਆ ਜਾ ਕਰ, ਮਾੜਾ ਮੋਟਾ ਦੁੱਖ ਸੁੱਖ ਕਰਿਆ ਆਇਆ ਕਰ, ਕਿਉਂ ਨਹੀਂ ਆਉਂਦੀ ਤੂੰ ਸਾਡੇ ਘਰੇ? ਕਿ ਤੈਨੂੰ ਉਦੋਂ ਮੁੜ ਕੇ ਸੁੱਖੀ ਨੇ ਅੰਦਰ ਹੀ ਡਾਤਾ।
ਚੱਲ ਕਹਿਨੀ ਆ, ਪੁੱਛੂੰ ਜੇ ਕੀ ਸੁੱਖੀ ਕਿਹੜਾ ਭਲੀ ਮਾਨਸਾ, ਗੇਟ ਅੜਿਆ ਪਿਆ ਗਾ ਵੀ ਗੇਟ ਖੋਲ ਦੂਗੀ।
ਲੈ ਬੁੜੀ ਜੀ ਨੂੰ ਕੱਪੜੇ ਫੜਾਉਣੀ ਆ ਤਾਂ ਛੱਡ ਹੀ ਦਿੱਤੇ ਬੁੜੀ ਜੀ ਨੇ, ਆ ਧੋਤੇ ਨੀ ਕੱਪੜੇ। ਲੈ ਮੌਜ ਨਾ ਪੈ ਗਈ ਆ, ਅੰਦਰ ਪਏ ਤਾਂ ਨਹੀਂ ਸੀ ਤੈਨੂੰ ਕੱਪੜੇ ਪਏ ਹੈਗੇ।
ਨਹੀਂ, ਮੈਂ ਥੱਕੀ ਪਈ ਸੀ, ਮੈਂ ਸਾਰਾ ਕੰਮ ਨਿਬੇੜ ਕੇ ਪਈ ਆਂ, ਲੀੜੇ ਲੂੜੇ ਧੋ ਤੇ ਹਟੀ।
ਖੜੀ ਹੋ ਨਾਲੇ ਐ ਮੌਜਾਂ ਨਾਲ ਪੈ ਗਈ, ਖੜੀ ਹੋ।
ਨਹੀਂ, ਮੈਨੂੰ ਪੈ ਜਾਣ ਦੇ। ਹਾਏ ਹਾਏ,
ਪੈ ਜਾਣ ਦੇ ਨਾਲੇ ਨਾ, ਆ ਫੜ ਕੱਪੜੇ।
ਮੈਂ ਹੁਣ ਤਾਂ ਧੋ ਕੇ ਹਟੀ, ਮੈਨੂੰ ਪਹਿਲਾਂ ਫੜਾ ਦਿੰਦੀ ਤਾਂ ਮੈਂ ਧੋ ਲਿਆ।
ਫੜ ਫੜ, ਧੋਣੇ ਪੈਣਗੇ ਤੈਨੂੰ।
ਕੱਲ ਨੂੰ ਧੋ ਦੂੰ।
ਇਹ ਕਾਹਤੋਂ ਛੱਡ ਤੇ? ਤੈਨੂੰ ਐ ਨੀ ਪਤਾ ਵੀ ਅੰਦਰੋਂ ਫਰੋਲ ਲਾ ਮੈਂ?
ਫਿਰ ਮੈਨੂੰ ਪਤਾ ਨਹੀਂ ਸੀ, ਤੂੰ ਮੈਨੂੰ ਪਹਿਲਾਂ ਫੜਾ ਦਿੰਦੀ, ਸਾਰੇ ਜਿਹੜੇ ਫੜਾਏ ਸੀ ਮੈਂ ਉਹ ਧੋ ਤੇ।
ਤੂੰ ਘਰ ਚ ਰਹਿੰਦੀ ਨੀ ਹੈਗੀ ਗੀ?
ਅਗੇ ਘਰ ਚ ਰਹਿੰਦੀ ਨਹੀਂ ਹੈਗੀ, ਰਹਿੰਦੀ ਮੈਂ ਆਪਦੇ ਜਾਣੇ ਤਾਂ ਧੋ ਤੇ, ਫਿਰ ਕੱਲ ਨੂੰ ਧੋ ਦੂੰ ਜੇ ਰਹਿ ਗਏ ਤਾਂ।
ਆਪਦੇ ਦੋ ਸੂਟ ਚੱਕ ਕੇ ਇੱਥੋਂ ਧੋਤੇ, ਬਸ ਮੈਂ ਕੱਪੜੇ ਧੋਤੇ।
ਕੱਲ ਨੂੰ ਧੋ ਦੂੰ।
ਕੱਲ ਨੂੰ ਹੁਣੀ ਧੋ ਤੂੰ।
ਨਹੀਂ, ਹੁਣ ਮੈਂ ਥੱਕੀ ਪਈ ਆਂ, ਮੈਨੂੰ ਪੈ ਜਾਣ ਦੇ 10 ਮਿੰਟ।
ਥੱਕਣ ਨੂੰ ਕੀ ਕਰਦਾ ਕੱਲਾ ਇੱਥੇ ਲਾਇਆ ਪੋਚਾ।
ਪਹਿਲਾਂ ਮੈਂ ਝਾੜੂ ਕੱਢਿਆ, ਫੇਰ ਪੋਚਾ ਲਾਇਆ ਹੈਗਾ, ਫੇਰ ਲੀੜੇ ਵੀ ਧੋਤੇ।
ਤੂੰ ਚੁੱਪ ਕਰਕੇ ਕੱਪੜੇ ਧੋ ਦੇ, ਨਾਲ ਬਾਹਲਾ ਨਾ ਬੋਲਿਆ ਕਰ ਮੇਰੇ ਨਾਲ, ਜ਼ਿਆਦਾ ਜ਼ਬਾਨ ਨਾ ਲੜਾਇਆ ਕਰ ਤੂੰ।
ਨਹੀਂ, ਹੁਣ ਮੈਂ ਉੱਥੇ ਰੱਖ ਨਹੀਂ, ਹੁਣ ਮੈਥੋਂ ਧੋਤੇ ਨਹੀਂ ਜਾਂਦੇ, ਮੈਂ ਥੱਕੀ ਪਈ ਆਂ।
ਧੋਤੇ ਕਿਉਂ ਨੀ? ਸਭ ਕੁਝ ਕਰਿਆ ਜਾਂਦਾ, ਜਾਣ ਕੇ ਕਰਦੀ ਆ ਢੰਗ।
ਹਾਏ ਮੇਰੇ ਰੱਬਾ, ਮੈਂ ਤਾਂ ਕਿਸੇ ਵੇਲੇ ਨਹੀਂ ਮੈਨੂੰ ਟਿਕਣ ਦਿੰਦੀ, ਮੈਂ ਕੀ ਕਰਾਂ, ਕਿਹੜੇ ਖੂਹ ਚ ਵੱਜਾਂ।
ਸਾਰਾ ਕੁਝ ਕਰਨ ਜਾਣਦੀ ਹੈਗੀ। ਟਿਕਣ ਨੀ ਦਿੰਦੀ ਤੈਨੂੰ, ਜਾਣਾ ਹੋਊਗਾ ਚੁਗਲੀਆਂ ਕਰਨ ਘਰ ਘਰ ਜਾਣਾ ਹੋਊਗਾ ਤੂੰ, ਹੋਰ ਕੀ ਟਿਕਣ ਨੀ ਦਿੰਦੀ ਤੈਨੂੰ ਮੈਂ।
ਨਹੀਂ, ਕਿਤੇ ਨਹੀਂ ਜਾਂਦੀ ਚੁਗਲੀਆਂ ਕਰਨ, ਮੈਂ ਕਿੱਥੇ ਜਾਂਦੀ ਆਂ ਚੁਗਲੀਆਂ ਕਰਨ?
ਤੈਨੂੰ ਲਿਕਣ ਨੀ ਦਿੰਦੀ ਹੈਗੀ, ਕੱਪੜੇ ਧੋਤੇ ਗਏ ਨਾ ਤੈਨੂੰ ਅੰਦਰ ਬਾਹਰ ਡਾ ਦੂੰਗੀ, ਤੈਨੂੰ ਲਿਕਣ ਨੀ ਦੇਣਾ ਹੈਗਾ ਕਿਸੇ ਕੋਈ ਆਈ ਕਦੋਂ, ਉਹ ਤਾਂ ਪਈ ਹੈਗੀ ਅੰਦਰ। ਆਉਣ ਤੇ ਸਹੀ।
ਨਹੀਂ ਪਈ ਹੈ, ਫਿਰ ਅਗਲੇ ਨੂੰ ਤਾਂ ਪਤਾ ਲੱਗ ਹੀ ਜਾਂਦਾ ਵੀ ਕਿੱਥੇ, ਜੇ ਅਗਲੀ ਨੇ ਕਹਿਤਾ ਵੀ ਕਿੱਥੇ ਪਈ ਹੈ, ਫਿਰ ਕੀ ਦੱਸੇਗੀ?
ਹੁਣ ਤੇਰਾ ਢਿੱਡ ਭਰਿਆ ਪਿਆ ਹੋਊਗਾ ਵੀ ਚੁਗਲੀਆਂ ਕਰਨ ਜਾਣਾ ਸੀ ਮਾਇਆ ਵਰਗੀ ਨਾਲ, ਹੁਣ ਮਾਇਆ ਵਰਗੀ ਨੂੰ ਆਉਣ ਤੇ ਸਹੀ, ਵੜਨ ਨੀ ਦਿੰਦੀ ਉਹਨੂੰ ਘਰੇ।
ਨੀ ਚੁਗਲੀਆਂ ਮੈਂ ਕਿੱਥੋਂ ਚੁਗਲੀਆਂ ਕਰਦੀ ਆਂ? ਮੇਰੇ ਚੁਗਲੀਆਂ ਕਰਨ ਦਾ ਕਿੱਥੇ ਟਾਈਮ ਲੱਗਦਾ, ਮੈਥੋਂ ਧੰਦੇ ਹੀ ਨਹੀਂ ਨਿਬੜਦੇ।
ਕਰ ਲੀਆਂ ਬਥੇਰਾ ਕਰਾ ਲੀਆਂ ਚੁਗਲੀਆਂ, ਉੱਥੇ ਫੋਨ ਕਰਵਾਤਾ ਤੇ ਮੁੰਡੇ ਨੂੰ, ਉਹਨੇ ਜਰਕ ਨੇ ਫੋਨ ਲਾਇਆ, ਤੂੰ ਉੱਥੇ ਹੀ ਚੁਗਲੀਆਂ ਕਰੀਆਂ ਸੀ।
ਨਹੀਂ, ਉਹ ਤਾਂ ਉਹਨਾਂ ਨੇ ਆਪ ਹੀ ਕਰਤਾ ਮੇਰੀ ਹਾਲਤ ਮੰਦੀ ਵੇਖ ਕੇ ਵੀਰ। ਜੇ
ਉਹਨਾਂ ਨੂੰ ਕਿਹਾ ਹੋਊਗਾ ਮੇਰੇ ਮੁੰਡੇ ਨੂੰ ਫੋਨ ਲਾ ਵੀ ਤੰਗ ਕਰਦੀ ਹੈ ਮੈਨੂੰ।
ਮੈਂ ਨਹੀਂ ਕਿਹਾ ਬਾਹਰ ਨੇ, ਮੈਂ ਤਾਂ ਕੰਮ ਕਰਦੀ ਉਹਦੇ ਮਨਜੀਤ ਨੇ ਵੇਖ ਲਈ ਵੀ ਤਾਈ ਇੱਥੇ ਡਿੱਗ ਪਈ, ਮੈਂ ਭਾਂਡਿਆਂ ਦਾ ਟੋਕਰਾ ਚੱਕ ਕੇ ਤੇ ਮੇਰਾ ਪੈਰ ਤਿਲਕ ਗਿਆ, ਮੈਂ ਡਿੱਗ ਪਈ, ਇੱਕ ਬੁਖਾਰ ਬਾਹਲਾ ਸੀ ਮੈਨੂੰ।
ਦੱਸਿਆ ਸੀ ਉਹਨੂੰ ਸਾਰਾ ਕੁਝ ਵੀ ਸਾਰਾ ਦਿਨ ਤੰਗ ਕਰਦੀ ਭਾਈ, ਫੋਨ ਲਾ ਕੇ ਦੇ ਦੋ ਮੈਨੂੰ।
ਨਹੀਂ, ਮੈਂ ਮਰ ਜਾ ਕੇ ਫੋਨ ਨਹੀਂ ਲਾਇਆ ਫੋਨ ਮੈਂ, ਉਹਨਾਂ ਨੇ ਆਪ ਲਾਇਆ ਫੋਨ, ਮੈਂ ਕਿੱਥੋਂ ਲਾਤਾ ਫੋਨ ਮੈਂ?
ਹਾਂ, ਤੂੰ ਕਰਦੀ ਹੈ ਸਾਰਾ ਕੁਝ। ਤੈਨੂੰ ਹੁਣ ਤਾਂ ਮੈਂ ਛੱਡਤਾ ਨਾ, ਹੁਣ ਤੈਨੂੰ ਛੱਡਣਾ ਵੀ ਨਹੀਂ, ਅੰਦਰ ਬਾਹਰ ਲਾ ਦੂੰ, ਦੇਖ ਲੈ ਹਿਸਾਬ ਲਾ ਲਾ ਤੂੰ ਚਿੱਤ ਨੂੰ।
ਨਹੀਂ, ਮੈਂ ਮਰ ਜਾ। ਨਹੀਂ, ਹੁਣ ਮੇਰਾ ਕੀ ਕਰੇਂਗੀ ਵੀਰ?
ਹਾਂ,
ਮੈਂ ਤੇਰਾ ਧੰਦਾ ਕਰੀ ਜਾਂਦੀ ਆ, ਜੇ ਤੂੰ ਮੇਰਾ ਨੀ ਗਲ ਘੋਟ ਕੇ ਫੇਰ ਮੈਥੋਂ ਕੀ ਲੈ ਲੇਗੀ?
ਤੇਰਾ ਇੱਥੋਂ ਇੱਥੋਂ ਗਲ ਘੋਟੂੰਗੀ ਇੱਥੋਂ ਫੜ ਕੇ। ਹਾਂ, ਕੀ ਲੈਣਾ ਤੈਨੂੰ, ਮਾਰਨਾਗਾ, ਤੰਗ ਕਰਨਾ ਤੈਨੂੰ ਜਿੰਨਾ ਤੂੰ ਮੈਨੂੰ।
ਐਦੂ ਉੱਤੇ ਤੰਗ ਕੀ ਕਰੇਂਗੀ? ਹੁਣ ਕਹੀ ਤੇ ਜਾਨੀ ਐ।
ਤੂੰ ਆਪਦੇ ਮੁੰਡੇ ਤੋਂ ਪਹਿਲਾਂ ਬਦਲਾ ਲੈਣਾ, ਤੇਰੇ ਮੁੰਡੇ ਤੋਂ ਕਰਵਾਉਂਦੀ ਹੁੰਦੀ ਸੀ ਨਾ ਗੱਲਾਂ ਬਾਤਾਂ ਕਰਕੇ, ਉਹ ਬਦਲਾ ਲੈਣਾ ਤੇਰੇ ਨਾਲ। ਤੈਨੂੰ ਪਤਾ ਹੋਣਾ ਚਾਹੀਦਾ ਵੀ ਕੀ ਕੁਛ ਕਰਵਾਉਂਦੀ ਸੀ ਤੇਰੇ ਮੁੰਡੇ ਤੋਂ।
ਨਹੀਂ, ਮੈਂ ਮਰ ਜਾ ਤੇ ਤੇਰੇ ਮੁੰਡੇ ਤੋਂ। ਮੈਂ ਮੁੰਡੇ ਤੋਂ ਕੀ ਕਹਿਨੀ ਆ? ਮੈਂ ਤਾਂ ਕੁਛ ਕਹੀ ਨਹੀਂ, ਮੈਂ ਤਾਂ ਤੇਰੇ ਮੂਹਰੇ ਬੋਲਾ ਧੰਦਾ ਕਰਦੀ ਆ।
ਨਾਲੇ ਤੂੰ ਹੁਣ ਨਾਲੇ ਹੁਣ ਦੱਸ ਕੇ ਦਿਖਾ ਦੀ, ਤੂੰ ਮੁੰਡੇ ਨੂੰ ਫੋਨ ਕਰਕੇ ਦਿਖਾ ਦੀ, ਗੁਆਂਢੀਆਂ ਦੇ ਘਰੇ ਮੈਂ ਨੀ ਜਾਣ ਦੇਣਾ ਤੈਨੂੰ, ਬਾਹਰ ਚ ਵੀ ਨੀ ਖੜਨ ਦੇਣਾ ਤੈਨੂੰ।
ਹਾਏ ਰੱਬਾ, ਚੱਲ ਭੈਣੇ, ਮੇਰਾ ਖਹਿੜਾ ਛੱਡ।
ਹਾਂ, ਤੈਨੂੰ ਅੰਦਰ ਨਾ ਜੇਲ੍ਹ ਕਰੂੰਗੀ, ਜੇਲ੍ਹ ਅੰਦਰ ਇੱਥੇ ਤਾੜੂੰਗੀ ਤੈਨੂੰ, ਉਹ ਬਾਥਰੂਮ ਚ ਅੰਦਰ ਰਾਤ ਨੂੰ ਵੀ ਇੱਥੇ ਹੀ ਪਾਇਆ ਕਰੂ ਤੈਨੂੰ।
ਮੈਂ ਹਾਂ ਮਰਦੀ। ਕੋਈ ਨੀ, ਤੂੰ ਮੇਰੇ ਨਾਲ ਕਰਦੀ ਆ ਨਾ ਤੇ ਮੇਰੀ ਤਾਂ ਝੋਲੀ ਐ ਵੀ ਇਹ ਪਰਮਾਤਮਾ ਤੇਰੇ ਨਾਲ ਵੀ ਹੋਣਗੀਆਂ।
ਚੁੱਪ ਕਰ, ਤੈਨੂੰ ਹੁਣੇ ਕਰ ਦੇਣੀ, ਚੱਲ ਅੰਦਰ ਵੜ, ਅੰਦਰ ਵੜ।
ਕੋਈ ਨਾ, ਅੱਜ ਤੂੰ ਮੇਰੇ ਨਾਲ ਕਰਦੀ ਆ, ਸਵੇਰੇ ਤੇਰੇ ਨਾਲ ਵੀ ਐਂ ਹੋਣਗੀਆਂ।
ਤੈਨੂੰ ਹੁਣ ਮੈਨੂੰ ਗੁੱਸਾ ਚੜਾਈ ਨੇ, ਚੱਲ ਹੋ ਲੈਣ ਤੈਨੂੰ ਬਾਹਰ ਆਊਂ ਅੰਦਰ।
ਨੀ ਪਾਪਣੇ ਆਈ ਹੋਣਗੀਆਂ ਤੇਰੇ ਨਾਲ। ਕੋਈ ਨੀ, ਮੇਰੇ ਪੋਤੇ ਪੁੱਤ ਕਾ ਵੇਖ ਦੇ ਜਿਵੇਂ ਤੇ ਮੇਰੇ ਨਾਲ ਹੁੰਦੀਆਂ ਵੀ ਹੋਣਗੀਆਂ।
ਹਾਂ, ਅੰਦਰ ਕੁੰਡੀ ਲਾਉ, ਹੁਣ ਤੂੰ ਨਿਕਲ ਖਾ ਨਾ, ਤੂੰ ਲੋਕਾਂ ਦੇ ਜਾ ਸਕਦੀ ਹੈਗੀ, ਹੁਣ ਕਿਸੇ ਦੇ ਵੀ ਨਿਕਲ ਸਕਦੀ। ਹੁਣ ਕਰ ਲਈ ਢਿੱਡ ਹੌਲਾ, ਤੂੰ ਅੰਦਰ ਬੈਠੀ ਬਸ ਦੀ ਮਰਜ਼ੀ ਫਾਹਾ ਲੈ ਕੇ ਮਰਜ਼ੀ ਇੱਥੇ ਅੰਦਰ, ਵਧੀਆ ਕੰਮ ਨਿਬੜੂ। ਮੈਂ ਤਾਂ ਕਹਿ ਦੇਣਾ ਵੀ ਲੈਟਰਾਂ ਲੱਗ ਗਈ ਅੰਦਰ ਬੁੜੀ, ਵੀ ਮਰ ਗਈ ਫਾਹਾ ਲੈ ਕੇ। ਉਹ ਬਾਹਰ ਪਤਾ ਨਹੀਂ ਕਿਹੜਾ ਖੜਕਾਈ ਜਾਂਦਾ, ਮੈਨੂੰ ਦੇਖਣ ਦੇ ਜਾ ਕੇ।
ਇਹ ਰੋਡੇ ਲੱਗੇ ਟਿਕਣੀ ਨਹੀਂ ਦਿੰਦੇ, ਪਤਾ ਨੀ ਕਿਹੜਾ ਆ ਗਿਆ। ਬਿੜਕਾਂ ਇਹ ਲੈਂਦੇ ਫਿਰਦੇ ਹੋਣਗੇ ਲੋਕ।
ਸੁੱਖੀ ਨੀ।
ਕੌਣ ਆ?
ਸੁੱਖੀ।
ਕਿਵੇਂ ਆਈ ਆ ਹੁਣ ਤਾਈ?
ਓਏ ਆ ਗਈ ਮੈਂ ਤਾਂ ਤੇਰੇ ਕੋਲੇ, ਮੈਂ ਕਿਹਾ ਚੱਲ ਕੀ ਕਰਦੀ ਸੀਗੀ।
ਕੁਛ ਨੀ, ਮੈਂ ਤਾਂ ਕੰਮ ਧੰਦਾ ਜਿਹਾ ਕਰਕੇ ਹਟੀ ਸੀਗੀ।
ਅੱਛਾ ਅੱਛਾ।
ਹਾਂ।
ਨਹੀਂ, ਮੈਂ ਤਾਂ ਉਧਰੋਂ ਆਈ ਸੀ ਡਾਕਟਰ ਦੇ, ਮੈਂ ਕਿਹਾ ਸੁੱਖੀ ਕੋਲੇ ਮਾੜਾ ਜਿਹਾ ਪਾਣੀ ਪੀ ਜਾਂ ਘੁੱਟ, ਮੈਂ ਤਾਂ ਬਲਾਈ ਮੂੰਹ ਸੁੱਕਿਆ ਪਿਆ ਸੁੱਖੀ, ਪਾਣੀ ਦੀ ਘੁੱਟ ਦੇ ਕੁੜੇ।
ਅੱਛਾ, ਆ ਜਾ, ਪਾਣੀ ਤਾਂ ਪੀ ਲੈ ਘੁੱਟ ਤਾਈ, ਪਾਣੀ ਤਾਂ ਪੀ ਲਾ।
ਚੱਲ ਹੋਰ ਮੈਂ ਤਾਂ ਨਾ ਤਿਹਾਈ ਮਰੀ ਜਾਨੀ ਆ।
ਕਿਤੇ ਕੰਮ ਕੁੰਮ ਗਈ ਸੀ ਤੂੰ?
ਹਾਂ, ਨਾ ਦਵਾਈ ਲੈਣ ਗਈ ਸੀ ਅੱਜ, ਨਾ ਜ਼ੁਕਾਮ ਜਿਹਾ ਬਲਾਈ ਲੱਗਿਆ ਪਿਆ ਹੈਗਾ।
ਅੱਛਾ, ਆ ਜਾ, ਪਾਣੀ ਤਾਂ ਪੀ ਲੈ ਚੱਲ।
ਹਾਂ, ਰੇਸ਼ਾ ਜਿਹਾ ਹੋ ਰਿਹਾ ਹੈਗਾ।
ਆ ਜਾ, ਮੰਜੇ ਤੇ ਬਹਿ ਜਾ।
ਬਹਿ ਜਾਣੀ ਆ ਕੋਈ ਨੀ।
ਆ ਜਾ।
ਤੇ ਆਹ ਕਿਵੇਂ ਕੋਈ ਸੜਕ ਤੱਕਤਾ ਜਿਹਾ ਹੱਲੀ ਜਾਂਦਾ।
ਓਏ ਹੱਲੀ ਜਾਂਦਾ।
ਆਹ ਕੌਣ ਬੋਲਦੇ ਮਾਰੀ ਜਾਂਦਾ ਨੀ?
ਉਹ ਤਾਂ ਨਹਾਈ ਜਾਂਦੀ ਹੈਗੀ ਅੰਦਰ। ਤੂੰ ਆ, ਤੂੰ ਮੇਰੇ ਨਾਲ ਗੱਲ ਤਾਂ ਕਰ ਲੈ ਪਹਿਲਾਂ ਬੈਠ ਕੇ।
ਅੱਛਾ, ਨਾ ਆਉਂਦੀ ਹੈ ਤੇਰੀ ਬੇਬੇ?
ਤੈਨੂੰ ਨਹਾਈ ਜਾਂਦੀ ਹੈਗੀ ਅੰਦਰ ਊਂ ਹੀ ਕੁੰਡੇ ਕੀ ਗਾ।
ਅੱਛਾ ਅੱਛਾ।
ਹੁਣ ਕੱਪੜੇ ਕੁੱਪੜੇ ਲੈਣੇ ਆ ਤੂੰ?
ਕਿਹੜੇ ਕੱਪੜੇ ਲੈਣੇ?
ਕੀ
ਕੀ ਹੋ ਗਿਆ ਕੁੜੇ ਭੈਣੇ?
ਹੋ ਗਿਆ ਨੇ ਮਾਇਆ ਆ ਗਈ।
ਹਾਂ, ਉਹ ਕੀ ਹੋ ਗਿਆ?
ਨੀ ਭੈਣੇ, ਮੈਂ ਤਾਂ ਮਸਾਂ ਆਈ ਆ। ਬੂਨੀ
ਲਾ ਨਹਾ ਕੇ ਆਈ ਆ ਤਾਈ ਹੁਣ ਅੰਦਰ।
ਕੀ ਹੋ ਗਿਆ ਨੀ? ਕੀ ਹੋ ਗਿਆ ਨੀ ਸੁੱਖੀ ਨੂੰ?
ਕੀ ਹੋਣਾ ਸੀ? ਲੈ
ਬੂਨੀ।
ਹਾਂ, ਕੀ ਕਰਤਾ ਨੀ ਇਹਨੇ ਸੁੱਖ ਕੇ?
ਹੁਣ ਲੱਗ ਗਈ ਨਾ ਕਰਨ, ਤੈਨੂੰ ਕੀ ਹੋਇਆ? ਕਿ ਅੰਦਰ ਲੈਟਰ ਲੱਗ ਗਈ?
ਨੀ ਮੈਂ ਨੀ ਲਾਈਟ ਨਾਲ ਕੋ ਲੱਗੀ, ਮੈਨੂੰ ਤਾਂ ਅੰਦਰ ਬਾਹਰ ਡਾਤਾ ਭੈਣੇ।
ਬੂ ਨੀ ਸੁੱਖੀ, ਤਾਂ ਚੰਗਾ ਕੰਮ ਨਹੀਂ ਭੈਣੇ ਇਹ।
ਨਹੀਂ ਐਵੇਂ ਨੀ ਨਾ ਤੂੰ ਭੌਂਕ ਕੁੱਤਿਆਂ ਵਾਂਗੂ, ਨਾ ਜ਼ਬਾਨ ਲੜਾ ਤੂੰ।
ਨੀ ਜ਼ਬਾਨ ਕਿੱਥੋਂ ਲੜਾਉਣੀ ਆ, ਮੈਂ ਤਾਂ ਤੂੰ ਅੰਦਰ ਧੱਕੇ ਦੇ ਕੇ ਬਾਹਰ ਡਾਤਾ ਭੈਣੇ, ਮੈਂ ਤਾਂ ਉਹਦੇ ਚ
ਹਾਂ, ਇਹ ਤੇ ਚੰਗਾ ਕੰਮ ਨਹੀਂ।
ਤਾਈ ਨਹੀਂ ਡਾਇਆ
ਬਾਹਰ ਜਾਂਦਾ ਸੀ, ਤੂੰ
ਬੂ
ਅੰਦਰ ਬਾਹਰ, ਨਹਾਉਂਦੀ ਸੀਗੀ ਇਹ।
ਤਾਂ ਗੇੜਾ ਵੀ ਨੀ ਮਾਰਿਆ।
ਤੇਰਾ ਤਾਂ ਸੁੱਖੀ ਉਹੀ ਹਾਲ ਹੈ, ਹੈਂ।
ਨੀ ਤਾਈ ਜਾਣ ਕੇ ਕਰੀ ਜਾਂਦੇ, ਨਹਾਉਂਦੀ ਸੀਗੀ ਇਹ।
ਹਾਏ, ਨੀ ਨਹਾਉਂਦੀ ਨੀ ਸੀ ਭੈਣੇ।
ਤੂੰ ਨੀ ਸੁਧਰਦੀ ਸੁੱਖੀ।
ਤੇ ਮੈਂ ਸੁਧਰਨ ਨੂੰ ਕੀ ਕਰਤਾ?
ਹਾਏ
ਨਾ ਐ ਨੀ ਕਹਿੰਦੇ ਹੁੰਦੇ, ਤੂੰ ਐ ਕਿਉਂ ਕਰਦੀ ਐ ਇਹਦੇ ਨਾਲ ਵਿਚਾਰੇ ਨਾਲ?
ਤਾਈ ਅੰਦਰ ਖੜੀ ਸੀ, ਦੇਖੇ ਹੁਣ ਦਮ ਕਿਵੇਂ ਚੜਾਇਆ, ਜਾਣ ਕੇ ਕਰਦੀ ਹੈ ਤੇਰੇ ਕੋਈ ਢੰਗ ਇਹ।
ਨੀ ਨੀ ਭੈਣੇ, ਮੈਂ ਤਾਂ ਜਿੱਦੇ ਦੀ ਆਈ ਆਂ, ਤੂੰ ਵੀ ਨੀ ਗੇੜਾ ਮਾਰਿਆ, ਮੇਰਾ ਤਾਂ ਉਦੋਂ
ਹਾਂ।
ਕਿ ਤੈਨੂੰ ਫਾਹੇ ਚੱਕਦਾ, ਫਾਹੇ ਚੱਕਦਾ
ਪਹਿਲਾਂ ਨਾਲੋਂ ਵੀ ਬੁਰਾ ਹਾਲ ਕਰਤਾ ਇਹਨੇ।
ਅੱਛਾ
ਤੈਨੂੰ ਐ ਕਰਦੀ ਐ ਚੁਗਲੀਆਂ, ਆਹੀ ਤੇ ਤੈਨੂੰ
ਹੋਰ
ਸੁੱਖੀ, ਇਹ ਤਾਂ ਚੰਗਾ ਕੰਮ ਨਹੀਂ ਹੈਗਾ।
ਉਹ ਕਰਿਆ। ਨੀ ਤਾਈ ਨਹੀਂ ਕਰਿਆ ਹੈਗਾ ਗਾ।
ਤੇ ਇਹ ਕਿਵੇਂ ਸਮਝੀ ਆ ਜੇ ਮੁੰਡਾ ਨਹੀਂ ਹੈਗਾ ਘਰੇ? ਹੈਂ, ਤੂੰ ਮੈਂ ਤੈਨੂੰ ਦੱਸਾਂ, ਸਮਝਿਆ ਹੀ ਆ ਮੈਂ।
ਤੂੰ ਸਮਝ ਵੀ ਲਿਆ ਕਰ ਗੱਲ ਨੂੰ।
ਤੂੰ ਬੁੜੀ ਨਾਲ ਗੱਲਾਂ ਕੀ ਕਰਦੀ ਆ, ਇਹਦੇ ਨਾਲ ਬੁਰਾ ਹਾਲ ਕਰਦੀ ਆ।
ਤੂੰ ਮੇਰੀ ਗੱਲ ਤਾਂ ਸੁਣ ਲਿਆ ਕਰ, ਮੇਰੀ ਤਾਂ ਗੱਲ ਨਹੀਂ ਸੁਣਦੀ ਵੀ ਕੀ ਗੱਲ ਹੈਗੀ।
ਹਾਂ, ਕੀ ਗੱਲ ਆ ਦੱਸ,
ਅੰਦਰ ਨਹਾਉਂਦੀ ਸੀਗੀ ਇਹ, ਨਹਾਉਂਦੀ ਸੀਗੀ।
ਨੀ ਭੈਣੇ,
ਦੱਸ ਭੈਣੇ।
ਭੈਣੇ ਮੈਂ ਤਾਂ ਕੋਈ ਨਹਾਉਂਦੀ ਨੀ ਸੀਗੀ। ਹਾਂ, ਇੱਥੋਂ ਨੀ ਗੱਪ ਵੱਜਦਾ, ਮਾਰ ਦੂਗੀ ਤਾਂ ਮਾਰ ਦੇ, ਇੱਕ ਦਿਨ ਮਰ ਜੂਗੀ ਤਾਂ ਪਰੇ ਖਹਿੜਾ ਮੇਰਾ ਛੁੱਟ ਜੂ। ਰੋਜ਼ ਰੋਜ਼ ਤੇ ਕੁੱਤੀ ਚੀਕੇ ਨਾਲ ਮੈਂ ਤਾਂ ਰੋਜ਼ ਕੁੱਟੀ ਐ।
ਮੇਰੇ ਨਾ ਅੰਨੀ ਕਟੀਟੀਆਂ ਚੜਦੀ, ਨਹਾਉਂਦੀ
ਨੀ
ਤੂੰ ਤਾਂ ਸੁੱਖੀ ਮੇਰੇ ਹੁੰਦੇ ਨਹੀਂ ਹਟਦੀ, ਐ
ਨਹਾਉਂਦੀ ਤਾਂ ਹੈਗੀ ਸੀ।
ਹਾਏ,
ਹੈਂ ਦੱਸ
ਕਿਵੇਂ ਮਾਰੇਂਗੀ ਤੂੰ ਇਹਦੇ?
ਨੀ ਭੈਣੇ,
ਮੇਰੇ ਹੁੰਦੇ ਹੱਥ ਲਾ ਕੇ ਦੇਖ ਤੂੰ ਬੁੜੀ ਦੇ। ਹੈਂ, ਤੇਰੀ ਹੱਦ ਹੋਈ ਪਈ ਆ।
ਦੱਸ, ਨਹਾਈ ਤਾਂ ਜਾਂਦੀ ਤਾਈ, ਨਹਾਈ ਜਾਂਦੀ ਸੀਗੀ, ਐਵੇਂ ਕਰੀ ਜਾਂਦੀ ਹੈਗੀ, ਨਹਾਈ ਜਾਂਦੀ ਸੀ ਅੰਦਰ।
ਪਹਿਲਾਂ ਤਾਂ ਮੈਂ ਤਾਂ ਭੈਣੇ,
ਸੁੱਖੀ, ਤੇਰੀ ਬਹੁਤ ਮਾੜੀ ਗੱਲ ਐ।
ਮਾੜੀ ਨੂੰ ਕੀ ਕਦੇ, ਚੰਗੀ ਭਲੀ ਰੋਟੀ ਖਾਂਦੀ ਹੈ, ਹੋਰ ਕੀ ਹੈਗਾ।
ਚੰਗੀ ਭਲੀ ਖਾਂਦੀ ਐ, ਜੇ ਮੁੰਡਾ ਨਹੀਂ ਕਰੇ ਤੂੰ ਇਹਦਾ ਬੁਰਾ ਹਾਲ ਕਰ ਰੱਖਿਆ।
ਨੀ ਭੈਣੇ, ਕਿਹੜੀਆਂ ਰੋਟੀਆਂ ਖਾਂਦੀ ਆ।
ਨੀ ਤਾਈ ਤੂੰ ਨਾ ਉਂਗਲਾਂ ਤੇ ਚੜਿਆ ਕਰ, ਤੈਨੂੰ ਕੀ ਪਤਾ ਸਾਡੇ ਘਰ ਦਾ ਕੀ ਹਾਲ ਹੈਗਾ।
ਮੈਨੂੰ ਸਾਰਾ ਪਤਾ ਹੈਗਾ, ਮੈਂ ਦੱਸਿਆ ਅੱਜ ਬਾਹਰੋਂ ਕਿਸੇ ਨੇ, ਮੈਂ ਤਾਂ
ਨੀ ਭੈਣੇ, ਮੇਰੀ ਮੇਰੀ ਗੱਲ
ਕਿਹਨੇ ਦੱਸਿਆਗਾ?
ਹੀ ਆਈ ਐ, ਜੇ ਮੈਂ ਨਾ ਆਉਂਦੀ ਆ
ਐਵੇਂ ਲੋਕ ਤਾਂ ਬਾਹਲੇ ਕੁਛ ਕਹਿੰਦੇ ਆ, ਕੁੱਤੇ ਭੌਂਕਦੇ ਆ।
ਨਾ। ਹੁਣ ਮੇਰੇ ਸਾਹਮਣੇ ਤਾਂ ਤੂੰ ਅੰਦਰ ਬਾਹਰ ਡਾ ਰੱਖਿਆ ਸੀ।
ਨਹਾਉਂਦੀ ਸੀ ਅੰਦਰ, ਤੂੰ ਪਾਣੀ ਦੇਖ, ਉਹ ਦੇਖ ਲੈ ਗਰਮ ਪਾਣੀ ਪਿਆਗਾ।
ਨੀ ਭੈਣੇ, ਪਹਿਲਾਂ ਤਾਂ ਮੈਨੂੰ ਝਾੜੂ ਕੱਢ ਕੇ
ਇਹ ਤਾਂ ਕਹਿੰਦੀ ਮੈਨੂੰ ਬਾਹਰ ਡਾਇਆ
ਇਹ ਤਾਂ
ਹਟੀ ਆ।
ਸੁੱਖੀ ਨੇ।
ਬਾਹਲਾ ਕੁਛ ਕਹੂਗੀ, ਇਹ ਤਾਂ ਸੌ ਕੁਛ ਕਹੂਗੀ ਤੈਨੂੰ।
ਪਹਿਲਾਂ ਤਾਂ ਮੈਂ ਮਰਦੀ ਡਿੱਗਦੀ ਨੇ ਝਾੜੂ ਕੱਢਿਆ, ਫੇਰ ਪੋਚਾ ਲਾਇਆ।
ਦੇਖ ਦੇਖ ਲੈ ਗੱਪ ਮਾਰਦੀ ਆ।
ਸੁੱਖੀ, ਤੂੰ ਘੋੜੇ ਵਰਗੀ ਪਈ ਆ, ਤੂੰ ਕਿਉਂ ਨੀ ਕੰਮ ਕਰਦੀ?
ਨਾ।
ਤਾਈ ਸਾਰਾ ਕੰਮ ਮੈਂ ਕਰਦੀ ਐ, ਕਿੱਥੇ ਕਰਦੀ ਐ ਕੰਮ ਅੰਦਰ?
2 ਮਿੰਟ ਮੰਜੇ ਤੇ ਡਿੱਗ ਪਈ, ਮੈਂ ਆਖਿਆ ਲਿਆ ਕੇ ਉਹ ਰਹਿ ਗਏ ਸੀ ਕਿਤੇ ਦੋ ਲੀੜੇ।
ਨਾ ਜੇ ਤੇਰੀ ਮਾਂ ਨਾਲ ਆਏ ਹੋਵੇ ਫਿਰ ਤੈਨੂੰ ਪਤਾ ਲੱਗੇ।
ਜਾਣ ਕੇ ਕਰਦੀ
ਜੇ ਇਹਦੇ ਧੀ ਹੋਵੇ ਉਹ ਪਤਾ ਲਵੇ, ਇਹਦੇ ਧੀ ਹੈ ਨੀ ਇਹਦੇ।
ਹੋਰ ਸੁਣ ਲੈ
ਚੁੱਪ ਕਰਕੇ ਬਹਿ ਜਾ, ਮੈਂ ਤਾਂ ਤੇਰੇ ਨਾਲ ਤੈਨੂੰ ਦੇ ਹੀ ਦੂੰ ਪਤਾ।
ਤੂੰ ਸਾਡੇ ਘਰੇ ਆ ਕੇ
ਇਹ ਤੁਹਾਡੀ ਬੁੜੀ ਨੂੰ ਇਹ ਜਿਹੜਾ ਕੁੱਟਦਾ ਰਹੀ ਆ। ਚੱਲ ਮੈਂ ਇਹਨੂੰ ਦਿੰਨੀ ਆ ਪਤਾ, ਮੈਂ ਲਿਆਉਂਦੇ ਡੰਡਾ। ਚੱਲ।
ਇੱਧਰ ਮੁੜਿਆ।
ਇੱਧਰ ਕਿਵੇਂ ਮੁੜਿਆ ਵੇ? ਮੈਂ ਲੈ ਕੇ ਜਾਊਂ।
ਘਰੇ ਜਦੋਂ ਉਹਦਾ ਮੁੰਡਾ ਆ ਗਿਆ ਤਾਈ, ਉਦੋਂ ਆ
ਹੁਣ ਨੀ ਮੈਂ ਇਹਨੂੰ ਛੱਡ ਕੇ ਜਾਂਦੀ। ਉਹਦੇ ਤਾਂ ਤੂੰ ਪੈਰੀ ਹੱਥ ਲਾ ਕੇ ਲਿਆਈ ਸੀ।
ਇਹਦੇ ਮੁੰਡੇ ਨੂੰ ਆ ਜਾਣ ਦੇ।
ਇਹਦਾ ਮੁੰਡਾ ਤਾਂ ਆਉਂਦਾ ਨੀ ਗਾ, ਇਹਦਾ ਮੁੰਡਾ ਹੈ
ਆ ਜੂਗਾ, ਫੋਨ ਕਰਦੀ ਆ ਮੈਂ, ਆਪੇ ਆਊਗਾ।
ਉਹਦੇ ਦਾ ਹੈ, ਤੂੰ ਮਾਰ ਹੀ ਦੇਵੇਂਗੀ, ਇਹਦੇ ਮੁੰਡਾ ਆਊ ਜਿੱਦੇ ਨੂੰ।
ਮੈਂ ਉਹਨੂੰ ਐ ਕਹੂੰ ਤੇਰੀ ਮਾਂ ਬਿਮਾਰ ਹੋਈ ਪਈ ਹੈ ਵੀ ਦਵਾਈ ਦਵਾਉਣੀ ਆ ਉਹਨੂੰ ਐ।
ਹਾਂ। ਨਾ ਉਹਦੇ ਤੂੰ ਪੈਰੀ ਹੱਥ ਲਾ ਕੇ ਲਿਆਈ ਸੀ, ਤੇਰਾ ਉਹੀ ਹਾਲ ਆ।
ਪੈਰੀ ਹੱਥ ਨੂੰ ਕੀ ਕਰਤਾ ਮੈਂ ਇਹਨੂੰ?
ਹਾਂ, ਚੱਲ ਮੈਂ ਲੈ ਕੇ ਤੈਨੂੰ ਆਪਦੇ ਘਰੇ।
ਨਹੀਂ ਤਾਈ, ਤੂੰ ਰਹਿਣ ਦੇ, ਮੈਂ ਲੈ ਕੇ ਇੱਧਰ ਆਪੇ।
ਨਹੀਂ ਖੜ ਜਾ, ਮੈਨੂੰ ਖੋ ਜਾ, ਮੈਂ ਲਿਆਉਣ ਦੇ ਥਾਪਾ ਚੱਕ ਕੇ ਸੁੱਖੀ ਦੇ ਤਾਂ ਲਾਉਣ ਦੇ ਦੋ ਤਿੰਨ। ਇਹ ਸੁੱਖੀਏ, ਖੜ ਜਾ, ਖੜ, ਛੱਡ ਇੱਧਰ।
ਤਾਈ, ਤੂੰ ਸਮਝ ਜਾ ਕਰ ਗੱਲ ਮੇਰੀ ਤਾਂ ਗੱਲ ਸੁਣ ਲਿਆ ਕਰ।
ਤੇਰੇ ਲਾਊਂ ਮੈਂ ਦੋ ਥਾਪੇ।
ਪਹਿਲਾਂ ਮੇਰੀ ਗੱਲ ਸੁਣ, ਤੂੰ ਥਾਪੇ ਚੱਕ ਕੇ ਖੜ ਗਈ ਇੱਥੇ।
ਥਾਪੇ ਚੱਕਰ ਆ।
ਤੂੰ ਗੱਲ ਤਾਂ ਸੁਣਦੀ
ਜੇ ਉਹ ਵਿਚਾਰੀ ਨਰਮ ਹੈ ਤਾਂ ਹੀ ਸਿਰ ਸਿਰ ਚੜਦੀ ਜਾਂਦੀ ਆ।
ਕੀ ਗੱਲ ਹੋ ਗਈ, ਤੂੰ ਪੁੱਛਦੀ ਹੈਗੀ ਕੋਈ ਆ ਕੇ?
ਮੈਂ ਤਾਂ ਹੁਣ ਪੁੱਛ ਲਿਆ, ਮੈਂ ਤਾਂ ਬਾਹਰੋਂ ਸੁਣ ਕੇ ਆਈ ਆ ਵੀ ਉਹਦਾ ਬੁਰਾ ਹਾਲ ਕਰ ਰੱਖਿਆ ਸੁੱਖੀ ਨੇ।
ਕੀ ਸੁਣ ਕੇ ਆਈ ਆ? ਲੋਕ ਤਾਂ ਬਾਹਲਾ ਕੁਛ ਭੌਂਕਦੇ, ਕੁੱਤੇ ਆ ਲੋਕ ਤਾਂ।
ਆ ਮੇਰੇ ਸਾਹਮਣੇ ਤਾਂ ਬਾਹਰ ਡਾਹ ਰੱਖਿਆ ਸੀ ਸੁੱਖੀ ਉਹਦਾ।
ਆਪਦੇ ਕੀ ਪਤਾ ਕੀ ਕੁਛ ਹੁੰਦਾ ਹੋਊ ਅਗਲਿਆਂ ਦੇ ਘਰੇ।
ਕੀ ਕੁਛ ਹੁੰਦਾ ਹੋਊਗਾ?
ਸਾਹਮਣੇ ਬਾਹਰਲੇ ਨਹਾਉਂਦੀ ਸੀਗੀ, ਇਹ ਮੱਚਦੀ ਸੀ ਅੰਦਰ।
ਤੂੰ ਜਾਣਦੇ, ਮੈਂ ਸਭ ਤੇਰੀਆਂ ਬਿੜਕਾਂ ਲੈ ਲਈਆਂ, ਸਭ ਤੈਨੂੰ ਮੈਂ ਫੜ ਲਈ ਤੇਰੀ ਛਿਆਰੀ, ਤੂੰ ਕਰਦੀ ਆਂ ਛਿਆਰੀਆਂ।
ਤੂੰ ਚੁੱਪ ਕਰਕੇ ਬਹਿ ਜਾ ਤਾਈ ਨਾ। ਕੀ ਸਿਆਰੀ ਕਰ ਲਈ ਮੈਂ?
ਹਾਂ।
ਘਰੇ ਤਾਂ ਹੁਣ ਲਿਆਉਣ, ਕਿੰਨਾ ਕੁ ਚਿਰ ਬਿਠਾ ਕੇ ਰੱਖਦੇ ਭਾਈ ਤੁਸੀਂ ਆਪਦੇ ਘਰੇ ਉਹਨੂੰ?
ਕੋਈ ਨੀ, ਮੈਂ ਮਨਜੀਤ ਨੂੰ ਭੇਜ ਦੇ ਜਾ ਕੇ ਵੀ ਸੁੱਖੀ ਨੇ ਤਾਂ ਬੁਰਾ ਹਾਲ ਕਰ ਰੱਖਿਆ ਤੇਰੀ ਤਾਈ ਦਾ।
ਤੇ ਮਨਜੀਤ ਕੀ ਕਰੂਗਾ ਫਿਰ ਆ ਕੇ?
ਹਾਂ, ਮਨਜੀਤ ਲੈ ਕੇ ਜਾਵਾਂਗੇ ਅਸੀਂ।
ਭਾਈ, ਸਾਡੇ ਘਰ ਦਾ ਗਾ ਮਸਲਾ, ਤੁਸੀਂ ਕੀ ਲੈਣਾ ਗਾ ਤੁਸੀਂ ਤਾਂ?
ਘਰ ਦਾ ਕਿਵੇਂ ਮਸਲਾ?
ਮੈਂ ਤੁਹਾਡੇ ਘਰ ਜਾਂਦੀ, ਸਾਡੀ ਬੁੜੀ ਜਾਂਦੀ।
ਅਸੀਂ ਤਾਂ ਸਰਪੰਚ ਨੂੰ ਤਲਾਹ ਦੇ ਕੇ ਆਉਂਦੇ ਆ ਵੀ ਭਾਈ ਉਹਦੀ ਨੂੰਹ ਆਹ ਹਾਲ ਕਰਦੀ ਐ।
ਸਾਡੇ ਘਰ ਜਾਂਦੀ ਸਾਡੀ ਬੁੜੀ ਜਾਂ ਮੈਂ ਜਾਂਦੀ ਤੁਹਾਡੇ ਘਰ ਚੁਗਲੀਆਂ ਕਰਨ?
ਸਾਡੀ ਬਹੂ ਤਾਂ ਚੰਗੀ ਐ, ਉਹ ਤਾਂ ਲੜਦੀ ਨੀ ਮੇਰੇ ਨਾਲ, ਸਾਡਾ ਮੁੰਡਾ ਬਥੇਰਾ ਚੰਗਾ ਹੈਗਾ।
ਤੂੰ ਜਾਣ ਕੇ ਨਾ, ਜਾਣ ਕੇ- ਜਾਣ ਕੇ ਤਾਈ ਤੂੰ ਸਵਾਦ ਲੈਣ ਆਉਂਦੀ ਹੈ ਸਾਡੇ।
ਸਵਾਦ ਲਵਾਂ ਨਾ, ਮੇਰੀ ਦਰਾਜ ਜਠਾਣੀ ਐ ਇਹ, ਤੂੰ ਬੁਰਾ ਹਾਲ ਕਰ ਰੱਖਿਆ।
ਹਾਂ। ਹਾਂ, ਜਠਾਣੀ ਫਿਰ ਆਪਦੇ ਘਰੇ ਬਿਠਾ ਲੈ ਉਹਨੂੰ, ਉੱਥੇ ਹੀ ਬਿਠਾ ਲੈ, ਮੈਂ
ਉੱਥੇ ਲੈ ਕੇ ਜਾਂਦੀ ਆ, ਤੂੰ ਛੱਡੀ ਉਹਦੇ ਪੈਰੀ ਹੱਥ ਲਾ ਕੇ ਲੈ ਆਈ।
ਮੈਂ ਮੁੜ ਕੇ- ਮੁੜ ਕੇ ਇਹਨੂੰ ਵੜ ਨਹੀਂ ਦੇਣਾ ਹੁਣ, ਕੁਛ ਮਰਜ਼ੀ ਹੋ ਜਾਵੇ, ਸਕਦੀ ਦਾ ਮੁੰਡਾ ਆ ਜਾਏ, ਮੈਂ ਤਾਂ ਵੜ ਨਹੀਂ ਦੇਣਾ ਇਹਨੂੰ ਘਰੇ।
ਆ ਜਾ, ਮੈਂ ਲੈ ਕੇ ਜਾਂਦੀ ਆਪਦੇ ਘਰੇ।
ਲੈ ਆ ਜਾ, ਲੈ ਜਾ।
ਆ ਜਾ ਭੈਣੇ, ਚੱਲ ਗਏ।
ਚੱਲ ਖੜੀ ਹੋ ਤੂੰ, ਮੈਂ ਹੁਣ ਲੈ ਕੇ ਵੀ ਨਹੀਂ ਆਉਂਦੀ ਤੈਨੂੰ।
ਆ ਜਾ।
ਹਾਂ।
ਹਾਂ ਨਾ ਜਮਾ ਨਾ ਲੈ ਕੇ ਆਈ।
ਮਰੀ ਤੂੰ ਇਹਨਾਂ ਦਾ ਕੁਛ ਮਰਜ਼ੀ ਖਾਈ, ਚੱਲ ਨਿਕਲ ਬਾਹਰ।
ਚੱਲ।
ਨਾ ਲੈ
ਹਾਂ, ਚੱਲ ਨਿਕਲ ਬਾਹਰ।
ਚੱਲ ਤੂੰ ਪਰੇ ਰਹਿ।
ਨਿਕਲ, ਮੈਨੂੰ ਧੱਕੇ ਦੇ ਕੇ ਕੱਢ ਕੇ ਆਉਂਗੀ ਹੁਣ। ਚੱਲ।
ਤੂੰ ਧੱਕਾ ਦੇ, ਤੂੰ ਕਿਵੇਂ ਧੱਕਾ ਕਿਵੇਂ ਦੇਵੇਂਗੀ ਤੂੰ?
ਧੱਕਾ ਦੇਊਂਗੀ, ਚੱਲ।
ਖੜ ਜਾ ਫਿਰ, ਕੀ ਕਰਦੀ ਆ? ਚੱਲ ਪਾ ਚੱਲ।
ਆ ਸਾਰਾ ਦਿਨ ਧੰਦਾ ਕਰਾਉਂਦੀ ਆ।
ਚੱਲ ਚੱਲ।
ਵਧੀਆ, ਮੈਂ ਤਾਂ ਆਪ ਹੀ ਕਰ ਲਿਆ ਕਰੂੰਗੀ ਹੁਣ।
ਹਾਂ, ਕੱਲੀ ਕਰ ਲਿਆ ਕਰ।
ਐ ਤਾਂ ਨਹੀਂ ਹੈਗਾ ਵੀ ਬੁੜੀ ਮੈਂ ਤਾਂ ਰਹੂੰਗੀ ਚੌੜੀ ਹੋ ਕੇ, ਤੂੰ ਕੀ ਲੈਣਾ ਗਾ?
ਰਹਿ ਕਰੇ ਚੌੜੀ ਹੋ ਕੇ, ਲੱਤਾਂ ਫਸਾ ਕੇ ਰਹਿ ਕਰੇ। ਹਾਂ। ਚੌੜੀ ਹੋ ਰਹਿ ਕਰੇ।
ਤੂੰ ਰੱਖ ਲਾ ਉਹਦੇ ਘਰ, ਕਿੰਨਾ ਕੁ ਟਾਈਮ ਰਹੂਗੀ ਤੁਹਾਡੇ ਘਰੇ ਇਹ?
ਚੱਲ ਭੈਣੇ।
ਮੈਂ ਇੱਥੇ ਵੜਨ ਵੀ ਨਹੀਂ ਦੇਣਾ ਹੈ ਜੀ ਹਰਾਮਣ ਬੁੜੀ ਨੂੰ। ਕੋਈ ਨਾ, ਆਈ ਸਹੀ ਤੂੰ ਇੱਥੇ ਬੜੀ। ਹੁਣ ਤੇਰਾ ਮੁੰਡਾ ਆ ਜਾਵੇ ਸਕਦੀ, ਕਹਿ ਦੂ ਤੇਰੀ ਮਾਂ ਹੀ ਨਹੀਂ ਰਹਿੰਦੀ ਹੈਗੀ ਮੇਰੇ ਕੋਲੇ, ਤੇਰੀ ਮਾਂ ਦੀ ਕਰਤੂਤ ਨਹੀਂ ਰੋਟੀ ਖਾਣ ਦੀ ਕਦੋਂ।
ਲੈ ਭੈਣੇ, ਬਹਿ ਜਾ ਨੀ।
ਆ ਗਈ ਆ।
ਮਰ ਗਈ ਜਮਾ ਇਹ ਤਾਂ। ਆ ਦੇਖ ਲੈ ਨੀ।
ਕੀ ਹੋ ਗਿਆ? ਤਾਈ ਨੂੰ ਨਾਲ ਲਈ।
ਤੂੰ ਤਾਂ ਬਿੜਕੀ ਨਹੀਂ ਲੈਤੀ, ਇਹਦਾ ਅੰਦਰ ਬਾਹਰ ਆਇਆ ਪਿਆ ਸੀ ਗੁਸਲਖਾਨੇ ਚ।
ਹਾਏ।
ਹਾਂ।
ਇਹ ਹਜੇ ਮੈਨੂੰ ਸੁੱਖੀ
ਹੈ ਤਾਈ?
ਹੋਰ ਮੇਰੇ ਤਾਂ ਭੈਣੇ ਪੁੱਛੀ ਨਾ, ਮੇਰੇ ਤਾਂ ਪਹਿਲਾਂ ਨਾਲ ਵੀ ਉਹਨੇ ਮੰਦਾ ਹਾਲ ਕਰ ਛੱਡਿਆ ਸੀਗਾ।
ਖੜਨ ਨਾ ਦੇਵੇ ਉੱਥੇ, ਇਹਨੇ ਤਖਤਾ ਜਿਹਾ ਖੜਕਾਤਾ।
ਆ ਫਿਰ ਤੂੰ ਆਈ ਨਹੀਂ ਤਾਈ ਇੱਧਰ, ਗੇੜਾ ਨਹੀਂ?
ਆਉਂਦੀ ਕਿੱਥੋਂ ਭੈਣੇ, ਉਹ ਬਈ ਵਾਲਾ ਬਾੜ ਆ ਰਹੀ ਸੀ। ਮੈਂ ਤਾਂ ਉਹੀ ਗੱਲ ਵੀ ਡੰਡੇ ਨਾਲ ਕੰਮ ਕਰਾਉਂਦੀ ਸੀ। ਮੈਂ ਤਾਂ ਕਹਿੰਦੀ ਆ ਕਿ ਜੇ ਮਨਜੀਤ ਕੇ ਘਰੇ ਵਗ ਗਈ ਉਹਦੇ ਤਾਂ ਵੀ ਕਹੇ ਮੈਨੂੰ ਕੁੱਟੀ ਘਰੇ ਲਿਜਾ ਕੇ ਉਹਨੇ।
ਉਹੀ ਗੱਲ ਹੋ ਗਈ ਨਾ ਬੇਬੇ।
ਹਾਂ, ਉਹੀ ਹੋਈ ਪਿੱਛੇ ਦੇ ਨਾਲ ਤਾਂ।
ਨੀ ਤਾਈ, ਅਸੀਂ ਤਾਂ ਆਪਦੇ ਕੰਮ ਧੰਦਿਆਂ 'ਚ ਚੱਲ ਅਸੀਂ ਆਖਿਆ ਵੀ ਚੱਲ ਤਾਈ, ਦਿਮਾਗ 'ਚ ਹੀ ਨਹੀਂ ਆਈ ਗੱਲ।
ਹਾਂ, ਤੁਸੀਂ ਤਾਂ ਪੁੱਤ ਗੇੜਾ ਹੀ ਨਹੀਂ ਮਾਰਿਆ। ਜੇ ਗੇੜਾ ਮਾਰਦੀਆਂ ਖਬਰਾਂ ਕੋਈ ਮੈਨੂੰ ਪਹਿਲਾਂ ਹੀ ਲਿਆਉਂਦੀਆਂ। ਉਹ ਤਾਂ ਜਨਾ ਤੇ ਬੇਬੇ ਪਤਾ ਨਹੀਂ ਅੱਜ ਕਿਵੇਂ ਵਗ ਗਈ। ਤੇ ਮੈਨੂੰ ਤਾਂ ਅੰਦਰ ਬਾੜ ਆ ਤਾਂ ਪਹਿਲਾਂ ਤਾਂ ਮੈਂ ਲੀੜੇ ਲੂੜੇ ਧੋਤੇ, ਬਾਹਰ ਸੰਭਰਿਆ, ਫੇਰ ਮੈਂ ਝਾੜੂ ਝੂੜੂ ਲਾ ਕੇ ਸਾਰਾ ਕੁਛ ਕਰਕੇ ਪੋਚੇ ਪੂਚੇ ਲਵਾ ਕੇ ਤੇ ਮੈਨੂੰ ਮੈਂ ਕਿਹਾ ਚੱਲ ਬੈਣੀ ਦੋ ਮਿੰਟ।
ਅੱਛਾ।
ਪਾਣੀ ਮੰਗਿਆ, ਪਾਣੀ ਦੀ ਘੁੱਟ ਤਾਂ ਕੀ ਦੇਣੀ ਸੀਗੀ, ਤੇ ਪੰਡ ਲੀੜਿਆਂ ਦੀ ਫੇਰ ਲਿਆ ਕੇ ਸਿੱਟਿਆਂ ਦੀ ਲੀੜੇ ਧੋ।
ਬਈ ਉਹ ਨਹੀਂ ਸੁਧਰਦੀ ਹਨਾ।
ਫੇਰ ਮੈਂ ਲੀੜੇ ਧੋਤੇ, ਉਹ ਕਿਤੇ ਦੋ ਚਾਰ ਰਹਿ ਗਏ ਪੁੱਤ, ਰਹੀ ਜਾਂਦੇ ਵੀ ਨਹੀਂ ਪਤਾ
ਨਾ, ਉਹ ਨੀ ਸੁਧਰਦੀ ਸੁੱਖੀ।
ਹੂੰ
ਲੱਗਿਆ ਕਿਤੇ ਮੈਨੂੰ। ਉਹ ਮੈਂ ਵੇਖੀ, ਮੈਂ ਕਿਹਾ ਚੱਲ ਮੈਂ ਤਾਂ ਪੈਣੀ ਆ ਵੀ ਜਿਹੜਾ ਕੋਈ ਰਹਿ ਗਿਆ ਚੱਲ ਫੇਰ ਦੇਖੀ ਜਾਊਗੀ।
ਹੂੰ।
ਲਿਆ ਕੇ ਕੁੜੇ ਫੇਰ ਮੇਰੇ ਕੋਲੇ ਸਿੱਟਿਆਂ ਦੀ ਕਿਹਾ ਵੀ ਧੋ ਲੀੜੇ।
ਦੇਖ ਲਾ।
ਤੇ ਉਹ ਮੈਂ ਲੀੜੇ ਨੀ ਧੋਤੇ ਭੈਣੇ, ਮੈਨੂੰ ਤਾਂ ਖਿੱਚ ਕੇ ਤੇ ਬਾਥਰੂਮ ਚ ਬੰਦ ਕਰਤੀ।
ਹਾਂ
ਮੈਂ ਮਰ ਜਾ।
ਕਹਿੰਦੀ ਜੇ ਕੋਈ ਆਊਗਾ ਤਾਂ ਮੈਂ ਕਿਹਾ ਐਂ ਕਹਿ ਦੂੰਗੀ ਤਾਂ ਨਹਾਉਂਦੀ ਸੀਗੀ। ਇਹੋ ਜਿਹਾ ਕੁਛ ਕਰਦੀ ਆ।
ਹੁਣ ਤਾਂ ਉਹਨੂੰ ਜਮਾ ਹੀ ਖੁੱਲਾ ਹੋ ਗਿਆ, ਆਪਣਾ ਗੇੜਾ ਨਹੀਂ ਵੱਜਿਆ।
ਹਾਂ, ਆਪਣਾ ਗੇੜਾ ਨੀ ਵੱਜਿਆ, 15 ਦਿਨ ਹੋ ਗਏ।
ਹੋਰ ਅਸੀਂ ਬੇਬੇ ਬਿਮਾਰ ਜੀ ਹੋ ਗਈ, ਉਹ ਤੋਂ ਬਾਅਦ ਬੁਖਾਰ ਜਿਹਾ ਚੜਨ ਲੱਗਿਆ, ਸਾਡਾ ਤਾਂ ਆਪਦੇ ਕੰਮ ਧੰਦੇ 'ਚ ਤੁਰੇ ਫਿਰੇ, ਸਾਡਾ ਤਾਈ ਟਾਈਮ ਹੀ ਨਹੀਂ ਲੱਗਿਆ।
ਹਾਂ ਫਿਰ ਹਾਂ, ਕੰਮਾਂ 'ਚ ਪੁੱਤ ਕਿਹੜਾ ਪਤਾ ਨਹੀਂ ਲੱਗਦਾ।
ਬੂ ਤੇਰੇ ਨਾਲ ਇੰਨਾ ਜ਼ੁਲਮ ਹੋਈ ਗਿਆ, ਅਸੀਂ ਤਾਂ ਜਿਉਂਦੇ ਹੀ ਮਰ ਗਏ ਤੇਰੇ ਭਾਦੀ ਹਨਾ।
ਹੋਰ
ਔਰ ਮਰ ਗਈ ਇਹ ਤਾਂ ਵਿਚਾਰੀ, ਜਮਾਂ ਹੀ ਮਾਰਤੀ ਉਹਨੇ।
ਮੈਂ ਤਾਂ ਤੁਹਾਡੀ ਇਹੋ ਸੀ ਆਸ ਸੀਗੀ, ਮੈਂ ਕਿਹਾ ਚੱਲ ਭੈਣ ਆ ਜਾਂਦੀ ਹੈ, ਚੱਲ ਮੈਨੂੰ ਦੁੱਖ ਸੁੱਖ ਕਰ ਜਾਂਦੀ।
ਇਹੋ ਜਿਹੀਆਂ ਨੂੰਹਾਂ ਹੁੰਦੀਆਂ ਨੇ ਡੈਣਾ ਜੇ ਪੁੱਛੇ।
ਉਹ ਤਾਂ ਡੈਣ ਹੈ, ਨੂੰਹ ਕਿਹੜੀ ਹੈ, ਡੈਣ ਹੈ ਡੈਣ।
ਭੈਣੇ ਉਹ ਜਮਾਂ ਹੀ ਨੀ ਤਰਸ ਕਰਦੀ, ਆਈ ਵੀ ਨੀ ਵੇਹਦੀ ਵੀ ਜੇ ਮੇਰੇ ਪੇਕਿਆਂ ਨੂੰ ਲੱਗ ਗਿਆ, ਮੇਰੇ ਵੀ ਭਰਜਾਈਆਂ ਹੈਗੀਆਂ।
ਉਹਦੀ ਮਾਂ ਨੂੰ ਫੋਨ ਫਾਨ ਕਰ ਲੈਂਦੀ।
ਫੋਨ ਤਾਂ ਭੈਣੇ ਫੇਰ ਕਰਾਂ ਜੇ ਮੈਨੂੰ ਉਹ ਫੋਨ ਫੜਾਊਗੀ।
ਨਾ ਫਿਰ ਉਹਨੇ
ਹਾਂ
ਹੈਂ,
ਮੁੰਡੇ ਨੇ ਨੀ ਕੁਛ ਬਾਅਦ ਚੋਂ ਆਇਆ ਨੀ ਮੁੰਡਾ ਫੋਨ ਫਾਨ?
ਮੁੰਡਾ ਕਿੱਥੋਂ ਆਇਆ? ਮੁੰਡੇ ਤਾਂ ਕਹਿੰਦੀ ਹੈ ਕਿ ਅਸੀਂ ਸੱਸ ਨੂੰ ਵਧੀਆ ਚੰਗਾ ਵੀ ਆਪਦਾ ਕਰਦੀਆਂ ਗਾ ਕੰਮ ਧੰਦਾ ਵੀ ਵਧੀਆ।
ਨਾਲੇ ਕਹਿੰਦਾ ਸੀ ਉਹਦੇ ਮਨਜੀਤ ਨੂੰ, ਕਹਿੰਦਾ ਮੈਂ ਕੱਲ ਨੂੰ ਆਊਂ।
ਹਾਂ,
ਉਹਨੂੰ ਕੋਈ ਕੰਮ ਹੋ ਗਿਆ।
ਅੱਛਾ।
ਹਾਂ, ਆਇਆ ਨੀ ਗਿਆ ਪੁੱਤ ਉਹ ਤੋਂ।
ਅਸੀਂ ਤਾਂ ਆਖਿਆ ਮੁੰਡਾ ਆ ਗਿਆ ਤੇਰਾ।
ਅੱਛਾ।
ਨਾ ਨਾ, ਉਹ ਤਾਂ ਅਗਲੇ ਮਹੀਨੇ ਆਊਗਾ।
ਅਸੀਂ ਐ ਵੀ ਥੋੜੇ ਜਿਹੇ ਬਿਰਸਲੇ ਜਿਹੇ ਹੋ ਗਏ ਸੀ ਵੀ ਚੱਲ।
ਹਾਂ, ਫਿਰ ਤੁਹਾਨੂੰ ਤਾਂ ਇਹ ਹੋਊਗਾ ਵੀ ਮੁੰਡਾ ਆ ਗਿਆ ਮੇਰੇ
ਹਾਂ ਵੀ
ਚੱਲ ਤੂੰ ਤੇਰੀ ਤਾਈ ਨੂੰ
ਤੇ।
ਕਹਿੰਦਾ ਸੀ ਆਊਂ।
ਚਾਹ ਲਿਆ ਕੇ ਦੇ ਵਿਚਾਰੀ ਨੂੰ।
ਉਹ ਉਹੀ ਕੁਛ ਕਰਦੀ ਐ, ਮੈਂ ਤਾਂ ਕਿਹਾ ਸੀ ਵੀ
ਹਾਂ,
ਹਾਂ।
ਨਹੀਂ ਸੁਧਰਦੀ ਉਹ।
ਤੈਨੂੰ ਚਾਹ ਲਿਆ ਦੇ ਨੇ ਰੋਟੀ, ਇਹਨੇ ਕਿਹੜੀ ਰੋਟੀ ਖਾਧੀ ਹੋਊ ਉਹਨੇ
ਲਿਆਉਣੀ ਆ ਬੇਬੇ, ਲਿਆਉਣੀ ਆ।
ਨੀ ਭੈਣੇ ਤਰਸ ਤੁਰਸ ਵੀ ਨੀ ਕਰਦੀ, ਮੈਨੂੰ ਤੇ ਵੀ ਬੰਦਾ
ਚਾਹ।
ਕਰਮਾ ਸਾ ਤੂੰ ਤਾਂ ਉਹੀ ਬਾਗੀ ਬੇਬੇ, ਫਿਰ ਅੱਜ ਆਪਾਂ ਤਾਂ ਚਾਨ ਚੱਕ ਹੀ ਗੱਲ ਕਰ ਲਈ।
ਉਹ ਕਰ ਦਿੰਦਾ ਹੈ।
ਆਪਾਂ ਤਾਂ ਉਹੀ ਗੱਲ ਕਰ ਲਈ ਤਾਂ ਮੈਨੂੰ ਭੇਜਤਾ, ਚੰਗਾ ਵਿਚਾਰੀ ਬਚ ਗਈ।
ਨਹੀਂ ਇਹ ਜੀ ਹੁਣ ਕੋਈ ਹੀਲਾ ਫਿਰ।
ਹਾਂ, ਹਿੱਲਾ ਹੁਣ ਕਾਹਦਾ, ਬਸ ਬੈਠੀ ਆ ਵਿਚਾਰੀ ਇੱਥੇ, ਰੋਟੀਆਂ ਤਾਂ ਮਰੀ ਰੋਟੀਆਂ ਕਰਨੀਆਂ, ਰੋਟੀਆਂ ਦੇ ਦਿਆਂਗੇ।
ਕੋਈ ਨਾ ਤਾਈ, ਤੂੰ ਰਹਿ ਜਿੱਥੇ ਜਿੱਥੇ ਦੋ ਰੋਟੀਆਂ ਅਸੀਂ ਖਾਂਦੇ ਆ, ਉੱਥੇ ਦੋ ਰੋਟੀਆਂ ਤੈਨੂੰ ਵੀ ਦਿਆ
ਹਾਂ,
ਰੋਟੀ ਤਾਂ ਦੇ ਦਿਓਗੇ ਫਿਰ।
ਕਰਾਂਗੇ ਅਸੀਂ। ਹੁਣ ਤੂੰ ਜਾਣਾ ਨਹੀਂ ਉਹਦੇ ਮਗਰ ਲੱਗ ਕੇ।
ਜਾਣਾ ਤਾਂ ਨਹੀਂ, ਆਪ ਨੂੰ ਆਏ ਜੇ ਸ਼ਰਮ ਆਉਂਦੀ ਹੈਗੀ
ਉਹਦੇ ਤੂੰ ਹੀ ਬਾਗੀ ਉੱਠ ਕੇ।
ਹੁਣ ਨੀ ਪੈਰ ਪੱਟਣ ਦਿੰਦੇ ਇਹਨੂੰ।
ਅਗਲਾ ਆਖੂਗਾ।
ਲੋੜ ਨਹੀਂ ਹੈਗੀ ਹੁਣ।
ਹਾਂ, ਹੁਣ ਲੈ ਭੈਣੇ, ਹੁਣ ਸੁੱਖੀ ਦੇ ਆਖੇ ਤੇ ਜਾਈ ਨਾ, ਪੈਰ ਨਾ ਪੱਟੀ, ਹੁਣ ਅਸੀਂ ਨੀ ਤੈਨੂੰ ਜਾਣ ਦਿੰਦੇ, ਤੈਨੂੰ ਦੋ ਰੋਟੀਆਂ ਦਾ ਨੀ ਤੋੜਾ ਹੈਗਾ, ਆਉਂਦੀ ਹੈਗੀ।
ਮੈਨੂੰ ਆਏ ਐ ਨਹੀਂ, ਮੈਂ ਜਾਂਦੀ ਨੀ ਉਹਦੇ ਆਖੇ।
ਲੈ ਫੜ।
ਕਿੱਧਰ ਆ ਕੇ
ਨਹੀਂ ਹੁਣ ਕਿੱਧਰ ਚੱਕੀ ਫਿਰਦੀਆਂ ਗਾਠੜੀਆਂ
ਲੈ
ਚੱਕ ਕੇ ਲੈ ਜਾ ਉਹਦੀ
ਭੈਣੇ?
ਕਿੱਧਰ
ਗਠੜੀ ਜੀ।
ਕਿਤੇ ਜਿਉਣ ਵੀ ਦੇਵੇਂਗੀ?
ਕਿੱਧਰ ਉਹ ਅੰਦਰਲਾ ਘਰ ਵਿਹਲਾ ਪਿਆਗਾ, ਉੱਥੇ ਜਾਊਗੀ ਇਹ। ਇੱਥੇ ਤਾਈ ਸਰੀਕਾਂ ਦੇ ਤਾਂ ਮੈਂ ਬੈਠਣ ਨਹੀਂ ਦਿੰਦੀ, ਇੱਥੇ ਨਹੀਂ ਬੈਠਣ ਦਿੰਦੀ, ਉੱਧਰ ਵਗ
ਉੱਥੇ ਕੱਲੀ ਕਿਵੇਂ ਰਹੂਗੀ? ਲੈ ਜਾ ਉਹਦੀ ਗਠੜੀ। ਬੈਠਣ
ਤੇ ਅੱਛਾ ਇੱਕ ਮਿੰਟ,
ਜੂਗੀ।
ਕਿਵੇਂ ਦਿੰਦੀ ਨੀ?
ਹੁਣ ਤਾਂ ਤੈਨੂੰ ਸ਼ਰਮ ਆਉਂਦੀ ਹੈ ਜਦੋਂ ਤੈਨੂੰ ਨਜਾਇਜ਼ ਤੰਗ ਕਰਦੀ ਆ, ਤੈਨੂੰ ਸ਼ਰਮ ਨਹੀਂ
ਖੜੀ ਹੋ ਜਾ, ਖੜੀ ਹੋ ਜਾ ਕੁੜੀਏ,
ਹਾਂ
ਆਉਂਦੀ ਗੀ।
ਖੜੀ ਹੋ ਜਾ।
ਨਹੀਂ ਤੈਨੂੰ ਜਾਣਾ ਹੈਗਾ ਤਾਈ,
ਭੈਣੇ, ਜਾ ਨਾ ਸੁੱਖੀ ਦੇ ਮਗਰ ਲਾ ਕੇ।
ਆ ਜਾ, ਖੜੀ ਹੋ ਜਾ ਤੂੰ,
ਜਾਣ ਦੀ। ਤੂੰ ਬਹਿ ਜਾ ਨੀ ਕਿਤੇ ਟਿਕ
ਨੀ ਚੱਲ
ਖੜੀ ਹੋ ਜਾ ਤੂੰ।
ਨਹੀਂ ਦਿੰਦੀ ਹੈਗੀ ਕਿਤੇ, ਬੈਠ ਜਾ ਨੀ ਤਾਈ,
ਹਾਂ,
ਨਹੀਂ ਤੂੰ ਚੁੱਪ ਕਰਕੇ ਰਹਿਣ ਦੇ,
ਕਿਤੇ ਟਿਕਣੇ ਨਹੀਂ
ਨਹੀਂ ਅਸੀਂ ਨੀ ਭੈਣੇ
ਅੰਦਰਲੇ ਘਰੇ
ਦਿੰਦੀ ਹੈਗੀ।
ਜਾਣ ਦਿੰਦੇ ਗੇ।
ਰਹੂਗੀ। ਭਾਈ ਮੈਂ ਨਹੀਂ ਰਹਿਣ ਦਿੰਦੀ, ਸਰੀਕਾਂ ਦੇ ਘਰੇ
ਚੱਲ ਕੋਈ ਨੀ ਪੁੱਤ, ਫਿਰ ਮੈਂ ਆਪਦਾ
ਤੇ ਉਦੋਂ ਕਿਹੜਾ ਤੈਨੂੰ ਪਤਾ ਨਹੀਂ ਲੱਗਦਾ ਸੀ ਵੀ ਸਰੀਕਾ ਨੂੰ ਪਤਾ ਲੱਗਦਾ ਹੈਗਾ ਜਦੋਂ ਮੈਂ ਕੁੱਟਮਾਰ ਕਰਦੀ ਆ।
ਰਹਿਣ ਨਹੀਂ ਦਿੰਦੀ ਹੈਗੀ ਗੀ। ਚੁੱਪ ਕਰ ਤੂੰ, ਆਪਦੀ ਬੁੜੀ ਨੂੰ ਆਪਦੇ ਕੋਲੇ ਰੱਖ ਭੈਣੇ, ਤੂੰ ਮੇਰੇ ਨਾਲ ਪੰਗੇ ਨਾ ਲੈ ਐਵੇਂ।
ਤੂੰ ਰਹਿਣ ਦੇ ਸੁੱਖੀ ਨੂੰ, ਲੈ ਜਾ,
ਚੱਲ।
ਨੀ ਚੱਲ ਮੈਂ
ਜਾ ਨਾ ਭੈਣੇ ਸੁੱਖੀ ਦੇ
ਨਹੀਂ ਤਾਈ, ਰਹਿਣ
ਰਹਿਣ
ਮਗਰ ਲਾ ਕੇ।
ਦੇ ਤੂੰ, ਰਹਿਣ ਦੇ,
ਦੇ ਤਾਈ, ਤੂੰ ਇੱਧਰ ਆ।
ਮੈਂ ਆਪਦੀਆਂ ਦੋ ਰੋਟੀਆਂ ਲਾ ਲਿਆ ਕਰੂੰ ਭੈਣੇ, ਹੋਰ ਕੀ ਆ, ਫਿਰ ਮੈਂ ਆਪਦੀਆਂ ਦੋ ਰੋਟੀਆਂ ਫਿਰ
ਅੰਦਰਲੇ ਘਰੇ ਜਾਊਗੀ ਇਹ।
ਤੂੰ ਬਾਹਲੀ ਜਾਨੀ ਐ ਸੁੱਕੀ,
ਤੁਹਾਡੇ ਨਾਲ।
ਤੁਰ ਪਾ।
ਸਿਰੇ ਸਿਰ ਚੜਦੀ ਜਾਨੀ ਐ।
ਭਾਈ ਅੰਦਰਲੇ ਮੈਂ ਤਾਂ ਸਰੀਕਾ ਤੇ ਬੈਠਣ ਨਹੀਂ ਦਿੰਦੀ ਹੈਗੀ, ਆ ਜਾ।
ਚੱਲ ਭੈਣੇ, ਫਿਰ ਮੈਂ ਉਧਰਲੇ ਘਰੇ ਹੋਇਆ ਕਰੂ,
ਲੈ ਦੇਖ ਲੈ।
ਤੁਰ ਪਾ, ਤੁਰ ਪਾ, ਬਾਹਲੀਆਂ ਗੱਲਾਂ ਨਾ ਮਾਰ ਤੂੰ ਉਹਦੇ ਨਾਲ, ਕੀ ਗੱਲਾਂ
ਤੂੰ ਉੱਥੇ ਆ ਜਾ ਕਰੀ।
ਇਹ ਤਾਂ ਘੜੀਸ ਘੜੀਸ ਮਾਰ ਦੂਗੀ ਇਹਨੂੰ ਲੈ।
ਮਾਰਨੀਆਂ ਤੂੰ। ਆ ਲੈ ਫੜ ਗਠੜੀ ਲੈ ਜਾ ਉਧਰ, ਦੇਖ ਲੈ ਇੱਥੇ ਬੜੀਆਂ ਕਿ ਤੂੰ ਸਰੀਕਾਂ ਦੇ ਘਰੇ ਕੀ ਲਾਉਣ ਸੀ ਲੋੜ ਜਾਣ ਦੀ ਤੈਨੂੰ?
ਨੀ ਉਹ ਉੱਤੇ ਆ ਗਈ।
ਤੂੰ ਬਾਗੀ ਮੂੰਹ ਚੱਕ ਕੇ ਉੱਥੇ। ਤੂੰ ਨਾਲੇ ਐ ਕਾਹਤੋਂ ਕਿਹਾ ਸੀ ਵੀ ਮੈਂ ਨਹਾਉਂਦੀ ਨਹੀਂ ਹੈਗੀ ਸੀਗੀ, ਵੀ ਮੈਨੂੰ ਬਾਹਰ ਲਾਇਆ ਨੇ?
ਅਖੇ ਮੂੰਹ
ਹੈਂ?
ਤੇ ਫਿਰ ਮੈਂ ਆਪਦੇ ਹੱਡ ਵਿੱਚ ਹੀ ਤਾਂ ਦੱਸਣੀ ਸੀ।
ਕੀ ਦੱਸਣੀ ਤੂੰ ਹੱਡ ਬੀਤੀ? ਤੈਨੂੰ ਮਾਰਤਾ ਸੀ ਅੰਦਰ, ਤੇਰਾ ਗਲਾ ਘੁੱਟਤਾ ਸੀ ਤੇਰਾ।
ਤੇ ਗਲਾ ਨੀ ਘੁੱਟਿਆ, ਹੋਰ ਤੂੰ ਮੇਰੇ ਨਾਲ ਕਸਰ ਕੀ ਛੱਡਦੀ ਐ?
ਤੂੰ ਚੱਲ ਲੜ ਕੇ ਅੰਦਰ ਲੈ ਘਰੇ ਵਗ ਜਾ, ਮੈਂ ਤੇਰੇ ਮੁੰਡੇ ਨੂੰ ਐ ਕਹੂੰਗੀ।
ਮੈਂ ਤੇਰੇ ਹੁਣ ਮੱਥੇ ਲੱਗਦੀ ਨੀ, ਤੇਰੇ ਨੂੰ ਮਰਾਂ ਸੜਾਂ ਤੋਂ ਇੱਥੇ ਹੀ ਰਹੂੰ।
ਤੇਰੇ ਮੁੰਡੇ ਨੂੰ, ਤੇਰੇ ਮੁੰਡੇ ਨੂੰ ਕਹੂੰਗੀ, ਉਹ ਤਾਂ ਤੇਰੇ ਮਾਮੇ ਦੇ ਘਰੇ ਗਈ ਹੈਗੀ, ਨਾਨਕੀ ਗਈ ਹੈ ਤੇਰੇ।
ਹਾਂ,
ਹਾਂ, ਫਿਰਦੀ ਰਹਿ ਭੋਗਦੇ ਤੇ ਰੋਟੀਆਂ ਪਕਾਵੇਂਗੀ ਉੱਥੇ।
ਕਿਸ ਮਰਜ਼ੀ ਕਹੀ ਦੀ, ਮੈਂ ਤੇਰੇ ਮੱਥੇ ਨੀ ਲੱਗਦੀ, ਮੁੰਡੇ ਨੂੰ ਪਤਾ ਲੱਗ ਜੂਗਾ ਕਿ ਤੇਰੀਆਂ ਕਰਤੂਤਾਂ ਦਾ ਵੀ ਕੀ ਕੀ ਕਰਤੂਤਾਂ ਕਰਦੀ ਹੈਗੀ ਗਲੇ ਘਰ ਦੀ। ਜੇ ਚੱਜ ਦੇ ਘਰੋਂ ਆਈ ਹੁੰਦੀ, ਪਤਾ ਹੁੰਦਾ, ਫੇਰ ਕਾਹਨੂੰ ਉਹ ਕਰਦੀ? ਅਗਲਾ ਤਾਂ ਹੀ ਤਾਂ ਖਾਨਾ ਤੇ ਖਰਖਾਨਾ ਪਰਖਦਾ। ਜਿਹੜੀਆਂ ਹੁੰਦੀਆਂ ਹੈਗੀਆਂ, ਉਹੀ ਗੱਲ ਵੀ ਖਾਨੇ ਦੀਆਂ, ਉਹ ਮਾਂ ਪਿਓ ਦੀ ਇੱਜ਼ਤ ਕਰਦੀਆਂ, ਸੱਸ ਸਹੁਰੇ ਦੀ ਇੱਜ਼ਤ ਕਰਦੀਆਂ ਹੈਗੀਆਂ, ਤੇਰੇ ਵਰਗੀਆਂ ਹੀ ਛੱਡ ਦਿੰਦੀਆਂ ਹੈਗੀਆਂ। ਜਦੋਂ ਤੇਰੀ ਮਾਂ ਹੋਈਆਂ ਨਾ, ਉਦੋਂ ਤੈਨੂੰ ਪਤਾ ਲੱਗੂ, ਫੇਰ ਆਊਗਾ ਆਨੇ ਵਾਲੇ ਥਾਂ। ਚੱਲ ਮੈਂ ਕਰਦੀ ਹਾਂ ਗੱਲ ਇਹਦੇ ਪੇਕਿਆਂ ਨੂੰ।